AKALI DAL, ਇੱਕ AKALI DAL ਸੁਖਬੀਰ ਬਾਦਲ ਤੇ ਇੱਕ AKALI DAL ਗਿਆਨੀ ਹਰਪ੍ਰੀਤ ਸਿੰਘ। AKALI DAL ਪੁਨਰ ਸਰਜੀਤ ਆਪਣੇ ਭਵਿੱਖ ਦਾ ਫੈਸਲਾ ਕਰਨ ਲਈ ਸਿਰ ਜੋੜ ਕੇ ਦੁਬਾਰਾ ਬੈਠਣ ਦੀ ਤਿਆਰੀ 'ਚ ਹੈ। ਲੰਘੇ ਕੱਲ ਗਿਆਨੀ ਹਰਪ੍ਰੀਤ ਸਿੰਘ ਤੇ ਬੀਬੀ ਸਤਵੰਤ ਕੌਰ ਆਹਮੋ ਸਾਹਮਣੇ ਹੋ ਕੇ ਅਗਲਾ ਫੈਸਲਾ ਕਰਨ ਦੇ ਲਈ ਦੁਬਾਰਾ ਬੈਠਣ ਦਾ ਤੈਅ ਕਰਕੇ ਉੱਠਦੇ ਨੇ ਕਿ AKALI DAL ਨੇ ਕਿਸ ਰੂਪ 'ਚ ਅੱਗੇ ਵਧਣਾ ਤੇ ਵਧਣਾ ਜਾਂ ਨਹੀਂ ਵਧਣਾ, ਜਾਂ ਇੱਥੇ ਹੀ ਭੋਗ ਪਾ ਦਈਏ। ਖਾਸ ਕਰਕੇ ਬਿਕਰਮ ਮਜੀਠੀਆ ਦੀ ਆਮਦ ਤੋਂ ਬਾਅਦ ਪੁਨਰ ਸਰਜੀਤ ਦਾ ਭਵਿੱਖ ਕੀ ਹੋਣ ਜਾ ਰਿਹਾ, ਇਹ ਕੱਲ ਦੀ ਬੈਠਕ 'ਚ ਕੀ ਹੋਇਆ ਤੇ ਅਗਲੀ ਬੈਠਕ 'ਚ ਕੀ ਹੋਣਾ। ਤੇ ਅੱਜ SHIROMANI AKALI DAL ਬਾਦਲ ਧਿਰ ਦੀ ਵੀ ਕੋਰ ਕਮੇਟੀ ਦੀ ਬੈਠਕ, ਉਸ ਦੇ ਵਿੱਚ ਕੀ ਹੋਣਾ। ਇਸ ਨੁਕਤੇ ਨੂੰ ਜਿੱਥੇ ਵਾਚਣਾ ਜ਼ਰੂਰੀ ਹੈ, ਉੱਥੇ ਪੰਜਾਬ ਦੇ ਡੀਜੀਪੀ ਜਾਂਚ ਦੇ ਘੇਰੇ 'ਚ ਆ ਗਏ ਨੇ। ਪੰਜਾਬ ਦੇ ਡੀਜੀਪੀ ਦੀ ਪੁਲਿਸ ਅਫਸਰਸ਼ਾਹੀ ਜਾਂਚ ਦੇ ਘੇਰੇ 'ਚ ਆ ਗਈ ਹੈ। ਇੱਕ ਮਾਮਲਾ ਸਿੱਧਾ ਆਤਸ਼ੀ ਦਾ, ਆਤਸ਼ੀ ਦੇ ਬੋਲਾਂ ਦੇ ਆਧਾਰ ਤੇ PUNJAB POLICE ਵੱਲੋਂ ਕੀਤੀ ਕਾਰਵਾਈ ਤੇ ਉਸ ਦੇ ਆਧਾਰ ਤੇ ਡੀਜੀਪੀ ਤਲਬ ਤੱਕ ਵਾਲੀ ਸਥਿਤੀ, ਉਸ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਖੁੱਲ ਰਹੀ ਜਾਂਚ, ਤੇ ਦੂਸਰੇ ਪਾਸੇ ਇਹਨਾਂ ਦੇ ਪੁਲਿਸ ਅਧਿਕਾਰੀ ਜਦੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਹੁਕਮ ਚਾੜਦੇ ਨੇ ਵੋਟਾਂ ਦੇ ਲਈ, ਚੋਣਾਂ ਦੇ ਲਈ, ਪ੍ਰਕਿਰਿਆ ਦੇ ਲਈ, ਉਹ ਸੱਚ ਝੂਠ ਦਾ ਮਾਮਲਾ, ਉਹ ਆਡੀਓ ਦੀ ਜਾਂਚ ਦਾ ਮਸਲਾ ਉਸ ਜਾਂਚ ਦੇ ਘੇਰੇ 'ਚ। ਤੇ ਇਸ ਸਭ ਦੇ ਨਾਲ ਹੀ ਮਮਤਾ ਬੈਨਰਜੀ ਅੱਜ ਸੁਰਖੀਆਂ ਬਟੋਰ ਰਹੇ ਨੇ ਕਿ ਹਾਂ, ਆਪਣੇ ਸੂਬੇ ਦੇ ਲਈ ਕੇਂਦਰ ਦੇ ਧੱਕੇ ਦੇ ਖਿਲਾਫ ਉਹ ਕਾਲਾ ਕੋਟ ਪਾ ਕੇ ਸੁਪਰੀਮ ਕੋਰਟ 'ਚ ਵੀ ਖੜ ਸਕਦੇ ਨੇ, ਸਾਡੇ ਲੀਡਰ ਕੇਂਦਰ ਦੇ ਖਿਲਾਫ ਬਿਆਨ ਦੇਣੋਂ ਵੀ ਕਿਉਂ ਭੱਜਦੇ ਨੇ। ਸੋ ਇਹਨਾਂ ਨੁਕਤਿਆਂ ਤੇ ਚਰਚਾ ਕਰਾਂਗੇ। ਚਰਚਾ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਸੇ ਗੱਲ ਤੇ ਆਉਣਾ ਚਾਹੁੰਦਾ, ਕੱਲ ਆਪਾਂ ਵਿਸਥਾਰਤ ਗੱਲ ਕਰ ਰਹੇ ਸੀ, ਤੁਸੀਂ ਦੱਸ ਰਹੇ ਸੀ ਕਿ ਬਿਕਰਮ ਮਜੀਠੀਆ ਇੰਜ ਸਾਹਮਣੇ ਆਏ ਨੇ ਕਿ ਜਿਵੇਂ ਉਹਨਾਂ ਨੂੰ ਇਹ ਟਾਸਕ ਮਿਲ ਗਿਆ ਕਿ ਮੈਂ AKALI DAL ਇਕੱਠੇ ਕਰਨੇ ਆ। ਤੇ ਕੱਲ ਪੁਨਰ ਸਰਜੀਤ ਦੀ ਬੈਠਕ ਵੀ ਹੋ ਰਹੀ ਸੀ, ਉਸ ਬੈਠਕ ਦੇ ਵਿੱਚ ਵੀ ਕੁਝ ਅਜਿਹਾ ਮੰਥਨ ਹੋਇਆ ਜੀ ਕਿ ਆਪਾਂ ਉਧਰ ਨੂੰ ਜਾਣਾ ਕਿ ਇੱਥੇ ਹੀ ਰਹਿਣਾ, ਕਿ ਇਸ ਪੁਨਰ ਸਰਜੀਤ ਨੂੰ ਸਰਜੀਤ ਰੱਖਣਾ, ਕਿ ਇਸ ਦੀ ਫਾਈਲ ਬੰਦ ਕਰ ਦੇਣੀ ਹੈ? ਕੀ ਹੋਇਆ ਕੱਲ ਦੀ ਬੈਠਕ ਦੇ ਵਿੱਚ ਤੇ ਅੱਜ AKALI DAL ਦੀ ਕੋਰ ਕਮੇਟੀ ਦੀ ਬੈਠਕ 'ਚ ਵੀ ਕੀ ਹੋਣ ਦੀ ਉਮੀਦ ਹੈ?
SHIROMANI AKALI DAL ਪੁਨਰ ਸੁਰਜੀਤ ਨੇ ਪਿਛਲੇ ਦਿਨੀ ਚੰਡੀਗੜ੍ਹ ਜਿਹੜੀ ਇੱਕ ਮੀਟਿੰਗ ਕੀਤੀ ਸੀ, ਉਹਦੇ 'ਚ ਕੋਈ ਪ੍ਰੋਗਰਾਮ ਵੀ ਉਲੀਕੇ ਨੇ, ਜਿਹੜੇ ਲੈਵਲ ਤੇ ਉਹ ਮੀਟਿੰਗਾਂ ਮੂਟਿੰਗਾਂ ਕਰ ਰਹੇ ਨੇ, ਸਰਗਰਮ ਤਾਂ ਹੈਗੇ ਉਹਨੇ ਕੁ, ਐਸੀ ਗੱਲ ਨਹੀਂ ਕਿ ਉਹ ਨਹੀਂ ਉਸ ਲੈਵਲ ਤੇ ਕੀਤਾ। ਇੱਕ ਪੰਜ ਮੈਂਬਰੀ ਕਮੇਟੀ ਵੀ ਬਣਾਈ, ਜਿਹੜੀ ਕਮੇਟੀ ਨੇ ਇੱਕ ਮੀਟਿੰਗ ਵੀ ਕੀਤੀ, ਸ਼ਾਇਦ ਸੱਦਾ ਪੱਤਰ ਭੇਜਿਆ, ਜਿਹੜਾ SHIROMANI AKALI DAL ਜਿਹੜਾ ਇਹਨਾਂ ਦਾ ਅੰਮ੍ਰਿਤਪਾਲ ਸਿੰਘ ਵਾਲਾ, ਉਹਨਾਂ ਦੇ ਨਾਲ ਤਾਲਮੇਲ ਕਰਨ ਦੀ ਜਿਹੜੀ ਇੱਕ ਗੱਲ ਸੀ, ਪਰ ਇਹ ਸੰਤੁਸ਼ਟੀਜਨਕ ਨਹੀਂ ਲੱਗੀ। ਤੇ ਕਮਾਨ ਹੁਣ ਪਹਿਲੀ ਵਾਰ SHIROMANI AKALI DAL ਪੁਨਰ ਸੁਰਜੀਤ ਦੇ ਸਰਪ੍ਰਸਤਾਂ ਨੇ ਸੰਭਾਲੀ ਹੈ।
ਹੂੰ
ਸਰਪ੍ਰਸਤ ਜਿਨ੍ਹਾਂ ਨੂੰ ਬਣਾ ਤਾਂ ਦਿੱਤਾ ਗਿਆ ਸੀ ਇੱਕ ਵਾਰੀ, ਉਦੋਂ ਮੁੜ ਕੇ ਕਿਸੇ ਨੇ ਉਹਨਾਂ ਦੀ ਜਾਤ ਨਹੀਂ ਪੁੱਛੀ ਛੇਤੀ ਕੀਤੀ, ਨਾ ਉਹਨਾਂ ਦੀ ਕੋਈ ਰਾਏ ਲਈ, ਨਾ ਹੋਰ, ਇੱਕ ਅੱਧੇ ਨੂੰ ਛੱਡ ਕੇ, ਕਿਉਂਕਿ ਰਵਿੰਦਰ ਸਿੰਘ ਦੇ ਘਰ ਜਾਂ ਉੱਥੇ ਫਾਰਮ ਤੇ ਮੀਟਿੰਗਾਂ ਮੂਟਿੰਗਾਂ ਹੋਈਆਂ ਨੇ, ਬਾਕੀ ਕੋਈ ਸਰਪ੍ਰਸਤ ਕਿਸੇ ਮੀਟਿੰਗ ਦੇ ਵਿੱਚ ਸੱਦਿਆ ਜਾਂ ਗੱਲਬਾਤ ਹੋਈ ਇਹ ਨਹੀਂ ਦੇਖਿਆ। ਪਰ ਹੁਣ ਕਿਹਾ ਜਾ ਰਿਹਾ ਕਿ ਸਰਪ੍ਰਸਤ ਇਹ ਪੁੱਛਣਾ ਚਾਹੁੰਦੇ ਨੇ ਉਹ ਸਾਰੀ ਪਾਰਟੀ ਤੋਂ ਕਿ ਇਹਨੂੰ ਚਲਾਉਣਾ ਵੀ ਹੈ ਜਾਂ ਨਹੀਂ ਚਲਾਉਣਾ, ਭਾਈ ਦੱਸੋ, ਗੱਲ ਕਰੋ।
ਹੂੰ
ਇਸੇ ਸੰਦਰਭ ਦੇ ਵਿੱਚ ਮੀਟਿੰਗ ਬੁਲਾਈ ਗਈ ਊਨਾ ਸਾਹਿਬ ਬਾਬਾ ਸਰਬਜੋਤ ਸਿੰਘ ਬੇਦੀ ਦੇ ਸਥਾਨ ਦੇ ਉੱਤੇ। ਉੱਥੇ ਗੱਲ ਕੀਤੀ ਗਈ। ਗੱਲ ਕਰਨ ਦੇ ਵਿੱਚ ਕੇਵਲ ਸਰਪ੍ਰਸਤ ਤੇ ਦੋ ਇਹ ਮੁਖੀ, ਪੰਥਕ ਕੌਂਸਲ ਦੀ ਮੁਖੀ ਬੀਬੀ ਸਤਵੰਤ ਕੌਰ ਅਤੇ SHIROMANI AKALI DAL ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ। ਔਰ ਉਹ ਗੱਲਾਂ ਖੁੱਲ੍ਹ ਕੇ ਹੋਈਆਂ ਕਿ ਪੰਦਰਾਂ ਲੱਖ ਮੈਂਬਰਸ਼ਿਪ ਕੱਟ ਕੇ ਬਾਕੀ ਦੇ ਲੋਕਾਂ ਨੂੰ ਆਪਾਂ ਇੱਕ ਸੁਪਨਾ ਦਿਖਾ ਕੇ, ਖੁਆਬ ਦਿਖਾ ਕੇ ਹੁਣ ਕੀ ਕਰ ਰਹੇ ਹਾਂ ਅਸੀਂ? ਨਾ ਮਾਘੀ ਤੇ ਕੁਝ ਕਰ ਪਾਏ, ਨਾ ਕਿਤੇ ਬੋਰਡ ਤੱਕ ਨਹੀਂ ਲਾ ਪਾਏ, ਨਾ ਕੁਝ ਕੀਤਾ। ਜੇ ਘਰ ਹੀ ਬੈਠ ਕੇ ਇਸ ਢੰਗ ਦੇ ਨਾਲ ਆਪਸਦਾਰੀ ਦੇ ਵਿੱਚ ਹੀ ਖੈਬੜ ਖੈਬੜੀ ਹੋਈ ਜਾਂਦੀ ਹੈ ਤਾਂ ਫਿਰ ਕੀ ਮਤਲਬ ਹੈ? ਜਾਂ ਅਫੀਸ਼ੀਅਲੀ ਇਹਨੂੰ ਬੰਦ ਕਰ ਦਈਏ ਜਾਂ ਇਹਨੂੰ ਚਲਾਇਆ ਜਾਵੇ, ਇਹਦੇ ਤੇ ਕਰਨਾ ਕੀ ਹੈ? ਔਰ ਇਹ ਵੀ ਗੱਲ ਚਰਚਾ ਦੇ ਵਿੱਚ ਅੰਦਰ ਆਈ ਕਿ ਈਵਨ ਮਨਪ੍ਰੀਤ ਇਆਲੀ ਦੇ ਨਾਂ ਤੇ ਵੀ ਗੱਲ ਹੋਈ ਹੈ, ਕਹਿੰਦੇ ਨੇ ਉੱਥੇ ਕਿ ਉਹਨਾਂ ਦਾ ਬਿਕਰਮ ਮਜੀਠੀਆ ਨਾਲ ਵੀ ਦੋਸਤੀ ਹੈ। ਕੋਈ ਇਹੋ ਜਿਹੀ ਗੱਲ ਤਾਂ ਨਾ ਕਿਤੇ ਹੋਵੇ ਵੀ ਕੱਲ ਕੋਈ ਕਿਧਰੇ ਜਾਣ ਦਾ ਸਵਾਲ ਜਾਂ ਇੱਧਰ ਉੱਧਰ ਜਾਣ ਦਾ ਸਵਾਲ, ਪਾਰਟੀ ਕੀ ਕਰੇਗੀ ਜਾਂ ਪਾਰਟੀ ਨੇ ਕੀ ਸੋਚਣਾ ਸਮੁੱਚੇ ਤੌਰ ਤੇ, ਇਹ ਦੇਖਿਆ ਜਾਣਾ ਚਾਹੀਦਾ। ਔਰ ਇਹਦੇ ਚ ਹੁਣ ਉਹਨਾਂ ਨੇ ਇਹ ਕਿਹਾ ਕਿ ਆਪਾਂ ਇੱਕ ਡਿਟੇਲਡ ਡਿਸਕਸ਼ਨ ਜਿਹੜੀ ਬੈਕਗ੍ਰਾਉਂਡ ਤੋਂ ਲੈ ਕੇ ਹੁਣ ਤੱਕ ਦੇ ਕੀ ਕਾਰਗੁਜ਼ਾਰੀ ਹੋਈ, ਜੇ ਉਹ ਕਾਰਗੁਜ਼ਾਰੀ ਢਿੱਲੀ ਹੈ ਤਾਂ ਉਹ ਕਿਵੇਂ ਰਹੀ, ਜੇਕਰ ਹੁਣ ਤੱਕ ਕੰਮ ਪ੍ਰੋਪਰ ਤਰੀਕੇ ਨਾਲ ਨਹੀਂ ਚੱਲਿਆ ਇਹਦੇ ਲਈ ਕੌਣ-ਕੌਣ ਜ਼ਿੰਮੇਵਾਰ ਨੇ ਔਰ ਕੀ ਤਰੀਕਾਕਾਰ ਅਪਣਾਇਆ ਜਾਵੇ, ਕੀ ਸਭ ਦੀ ਇੱਛਾ ਵੀ ਹੈ ਇਹਨੂੰ ਚਲਾਉਣ ਦੀ ਜਾਂ ਨਾ ਚਲਾਉਣ। ਹੁਣ ਉਹ ਸਰਪ੍ਰਸਤਾਂ ਨੇ ਆਪਣੇ ਵੱਲੋਂ ਇੱਕ ਫੈਸਲਾ ਕੀਤਾ ਕਿ ਨੌ ਤਾਰੀਖ ਦੀ ਮੀਟਿੰਗ ਜਿਹੜੀ ਹੈ ਐਸੇ ਸੋਮਵਾਰ ਦੀ, ਉਹ ਰਾਮਪੁਰ ਖੇੜਾ ਵਿਖੇ, ਬਾਬਾ ਸੇਵਾ ਸਿੰਘ ਰਾਮਪੁਰ ਖੇੜੇ, ਕਿਉਂਕਿ ਚਾਰ ਸਰਪ੍ਰਸਤ, ਬਾਬਾ ਸਰਬਜੋਤ ਸਿੰਘ ਬੇਦੀ ਊਨੇ ਵਾਲੇ, ਬਾਬਾ ਸੇਵਾ ਸਿੰਘ ਰਾਮਪੁਰ ਰਾਮਪੁਰ ਖੇੜੇ ਵਾਲੇ ਔਰ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਤੇ ਇਸੇ ਢੰਗ ਨਾਲ ਰਵਿੰਦਰ ਸਿੰਘ, ਚਾਰ ਸਰਪ੍ਰਸਤ ਬਣਾਏ ਗਏ ਸੀ। ਔਰ ਹੁਣ ਪਹਿਲੀ ਅੱਜ ਪਹਿਲੀ ਮੀਟਿੰਗ ਇੱਕ ਸਰਪ੍ਰਸਤ ਦੇ ਹੋਊਗੀ, ਦੂਜੀ ਮੀਟਿੰਗ ਹੁਣ ਰਾਮਪੁਰ ਖੇੜੇ ਹੋਣੀ। ਉਹਦੇ ਚ ਉਹਨਾਂ ਸਾਰੇ ਮੇਨ ਲੀਡਰਸ਼ਿਪ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਹੈ। ਚਿੱਠੀ ਸਰਪ੍ਰਸਤਾਂ ਵੱਲੋਂ ਜਾਰੀ ਕੀਤੀ ਕਿ ਤੁਸੀਂ ਆਓ। ਇਹਨਾਂ ਨੂੰ ਦੋਨਾਂ ਨੇ ਸਹਿਮਤੀ ਪ੍ਰਗਟ ਕੀਤੀ ਹੈ, ਕਹਿੰਦੇ ਨੇ ਬੀਬੀ ਸਤਵੰਤ ਕੌਰ ਨੇ ਵੀ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ, ਠੀਕ ਹੈ ਬੁਲਾਓ, ਬੁਲਾ ਕੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਕਰਨਾ ਤਾਂ ਕੀ ਨਹੀਂ ਕਰਨਾ। ਹੁਣ ਨੌ ਤਰੀਕ ਇਸ AKALI DAL ਦੇ ਭਵਿੱਖ ਬਾਰੇ ਜਾਂ ਪੰਜਾਬ ਦੀ ਸਿਆਸਤ ਬਾਰੇ ਜਾਂ ਗੱਠਜੋੜਾਂ ਬਾਰੇ ਕਾਫੀ ਮਹੱਤਵਪੂਰਨ ਮੰਨੀ ਜਾਏਗੀ। ਇਹਦੇ 'ਚ ਸਾਰਿਆਂ ਨੂੰ ਪਰਸਨਲੀ ਸੁਨੇਹੇ ਜਿਹੜੇ ਦਿੱਤੇ ਜਾ ਰਹੇ, ਜਿਹਦੇ ਚੰਦੂ ਮਾਜਰਾ ਵੀ ਹੋਣਗੇ, ਸੁਰਜੀਤ ਸਿੰਘ ਰੱਖੜਾ ਵੀ ਹੋਣਗੇ, ਪਰਮਿੰਦਰ ਸਿੰਘ ਢੀਂਡਸਾ ਵੀ ਹੋਣਗੇ, ਬੀਬੀ ਜਗੀਰ ਕੌਰ ਵੀ ਹੋਣਗੇ, ਸੁੱਚਾ ਸਿੰਘ ਛੋਟੇਪੁਰ ਵੀ, ਆਦੇਸ਼ ਪ੍ਰਤਾਪ ਕੈਰੋਂ ਵੀ, ਜੋ ਮੇਨ ਲੀਡਰਸ਼ਿਪ ਇਸ ਲੈਵਲ ਦੀ ਹੈ। ਪੰਜ ਮੈਂਬਰੀ ਕਮੇਟੀ ਉਹ ਹੋਏਗੀ, ਉਹ ਜਿਹੜੀ ਪੁਰਾਣੀ ਅਕਾਲ ਤਖਤ ਸਾਹਿਬ ਤੋਂ ਜਿਹਨੇ ਮੈਂਬਰਸ਼ਿਪ ਕਟਵਾਈ ਸੀ, ਝੁੰਦਾ, ਇਆਲੀ, ਸਾਰੇ ਉਹ ਵੀ ਬੰਦੇ ਬੁਲਾਏ ਗਏ।
ਤਾਂ ਇਹਦਾ ਮਤਲਬ ਇੱਕ ਵਾਰ ਫਿਰ ਨਿੱਠ ਕੇ ਗੱਲ ਇਸ ਲੈਵਲ ਦੀ, ਇਹਦੇ ਇਹਦੇ ਦੋ ਮਾਅਨੇ ਨੇ। ਨੰਬਰ ਇੱਕ, ਸਰਪ੍ਰਸਤ ਕੇਵਲ ਡੰਮੀ ਸਰਪ੍ਰਸਤ ਨਹੀਂ ਰਹਿਣਾ ਚਾਹੁੰਦੇ, ਉਹਨਾਂ ਅੰਦਰ ਵੀ ਕਸ਼ਮਕਸ਼ ਚੱਲਦੀ ਹੋਊ, ਫਿਰ ਉਹਨਾਂ ਨੇ ਰਾਏ ਕੀਤੀ ਹੋਣੀ ਹੈ ਵੀ ਬਣਾ ਤਾਂ ਲਿਆ, ਕੋਈ ਗੱਲ ਕਿਤੇ ਨਹੀਂ ਤੁਸੀਂ ਕਰ ਰਹੇ, ਨਹੀਂ ਤਾਂ ਅਸੀਂ ਅਲੱਗ ਹੋ ਜਾਂਦੇ ਹਾਂ ਤੁਹਾਡੇ ਨਾਲੋਂ ਜੇਕਰ ਨਹੀਂ ਕਰਦੇ। ਇਸੇ ਲਈ ਦੂਜੀ ਗੱਲ ਇਹ ਹੈ ਕਿ ਉਹਨਾਂ ਨੇ ਐਕਟਿਵ ਹੋਣ ਦਾ ਫੈਸਲਾ ਜਦੋਂ ਕੀਤਾ ਹੈ, ਸਰਪ੍ਰਸਤੀ ਦਾ ਮਤਲਬ ਹੈ ਕਿ ਸਾਡੀ ਸਰਪ੍ਰਸਤੀ ਦੇ ਵਿੱਚ ਜੇ ਕੋਈ ਕੰਮ ਗਲਤ ਹੋ ਰਿਹਾ, ਨਹੀਂ ਕਰ ਰਹੇ, ਤਾਂ ਅਸੀਂ ਐਕਟਿਵ ਰੋਲ ਨਿਭਾਵਾਂਗੇ, ਇਕੱਲਾ ਐ ਨਹੀਂ ਛੱਡ ਦਾਂਗੇ ਵੀ ਅਸੀਂ ਤਾਂ ਜੀ ਬੈਠੇ ਹੋਏ ਆ, ਬਸ ਇੱਕ ਵਾਰ ਬਣਾ ਤੇ ਕੇਵਲ ਰੁਤਬਾ ਦੇਤਾ ਤੇ ਇੰਨੀ ਗੱਲ ਹੋ ਜਾਏਗੀ ਇਸ ਮਾਮਲੇ 'ਚ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਪਹਿਲਾਂ ਤੋਂ ਕੁਝ ਚੀਜ਼ਾਂ ਜਿਹੜੀਆਂ ਪਿਛਲੇ ਚੰਡੀਗੜ੍ਹ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਈਆਂ ਸੀ, ਉਹ ਵੀ ਪੂਰੀਆਂ ਲਾਗੂ ਨਹੀਂ ਹੋਈਆਂ, ਥੋੜੀਆਂ ਬਹੁਤ ਰਹਿੰਦੀਆਂ ਨੇ ਉਹਦੇ ਵਿੱਚੋਂ, ਉਹਦੇ ਉਹਨੂੰ ਮਤਲਬ ਅੱਗੇ ਗਾਹਾਂ ਕੁਝ ਲਾਗੂ ਹੋ ਗਈਆਂ। ਕਮੇਟੀ ਕਹਿੰਦੇ ਤਿੰਨ ਮੈਂਬਰੀ ਬਣਾਉਣੀ ਸੀਗੀ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਨਾਲ ਗੱਲ ਕਰਨੀ, ਪਰ ਉਹ ਪੰਜ ਮੈਂਬਰ ਬਣਾ ਬਣਾਏ ਨੇ। ਇੱਕ ਇੱਕ ਸਾਈਡ ਇਹ ਕਹਿ ਰਹੀ ਹੈ ਕਿ ਜੀ ਪੰਜ ਕਿਉਂ ਬਣਾਏ ਜਦੋਂ ਫੈਸਲਾ ਤਿੰਨ ਦਾ ਕੀਤਾ ਸੀ, ਫਿਰ ਤਾਂ ਇਹ ਤਾਂ ਮੀਟਿੰਗ ਦੀ ਵੀ ਉਸ ਲੈਵਲ ਦੇ ਉੱਤੇ ਲੰਘਣਾ। ਦੂਜੀ ਗੱਲ ਇਹ ਵੀ ਹੈ ਕਿ ਇਸੇ ਦੌਰਾਨ ਬੀਬੀ ਸਤਵੰਤ ਕੌਰ ਨੇ ਪੰਥਕ ਕੌਂਸਲ ਦੀ ਜਿਹੜੀ ਮੇਨ ਉੱਪਰ ਟੀਮ ਹੈ ਉਹਦੀ ਅਨਾਉਂਸਮੈਂਟ ਕੀਤੀ ਹੈ ਤੇ ਉਹਦਾ ਏਜੰਡਾ। ਹੁਣ ਉਹਦੇ 'ਚ ਜਿਹੜੇ ਦੋ ਟਾਈਪ ਦੇ ਵਖਰੇਵੇਂ ਨੇ, ਇੱਕ ਪੰਥ ਨੂੰ ਇਕੱਠਾ ਕਰਨ ਦਾ, ਪੰਥਕ ਕੌਂਸਲ ਵੀ ਤਾਂ ਇਹ ਜ਼ਿੰਮੇਵਾਰੀ ਲੈ ਰਹੀ ਹੈ ਕਿ ਪੰਥ ਨੂੰ ਇਕੱਠਾ ਕਰਨਾ, ਉਹ ਦੋ ਦਸੰਬਰ ਵਾਲੇ ਹੁਕਮਨਾਮਿਆਂ ਦੀ ਰੋਸ਼ਨੀ ਦੇ ਵਿੱਚ ਇਕੱਠਾ ਕਰਨ ਦੀ ਗੱਲ ਹੈ, ਤੇ ਇੱਕ ਦੂਸਰੇ ਪਾਸੇ ਇਕੱਠਾ ਕਰਨ ਦੀ ਗੱਲ ਹੈ ਜਿਹੜੀ ਪੋਲੀਟੀਕਲ ਕੱਲੇ ਮੈਰਿਜ ਦੇ ਲਈ ਹੈ, ਕੱਲੇ ਪੋਲੀਟੀਕਲ ਐਂਗਲ ਤੋਂ ਹੈ ਜਿਹੜੀ ਇਸ ਮਾਮਲੇ ਦੇ ਵਿੱਚ। ਉਹ ਮਜੀਠੀਏ ਵਾਲੀ ਤੇ ਬਾਕੀ ਦੇ ਸ਼ਾਇਦ ਜੋ ਰੋਲ ਨਿਭਾ ਰਹੇ ਹੋਣਗੇ ਬਾਕੀ ਦੇ ਬੰਦੇ, ਉਹਨਾਂ ਦੀ ਗੱਲ ਹੈ। ਹੁਣ ਇਹ ਸਾਰਾ ਕੁਝ ਹੀ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ ਤਾਂ ਇਹ ਇੰਟਰਸਟਿੰਗ ਹੋ ਗਿਆ। ਬਹੁਤ ਲੰਮਾ ਸਮਾਂ ਨਹੀਂ ਉਹਨਾਂ ਨੇ ਦਿੱਤਾ, ਕਿਉਂਕਿ ਜੇ ਕੱਲ ਮੀਟਿੰਗ ਕਰਦੇ ਨੇ ਨੌ ਦੀ ਉਹ ਮੀਟਿੰਗ ਰੱਖ ਲਈ ਵੀ ਬਹੁਤ ਜ਼ਿਆਦਾ ਲਮਕਾਉਣ ਦਾ ਸਵਾਲ ਨਹੀਂ ਹੈ, ਇਹਨੂੰ ਹੁਣੇ ਹੱਲ ਕਰੋ, ਤਾਂ ਅੰਦਰ ਖਾਤੇ ਉਹ ਇੱਕ ਲੈਵਲ ਦੇ ਉੱਤੇ ਗੱਲ ਜਿਹੜੀ ਸਪਸ਼ਟ ਹੋਏਗੀ, ਤਾਂ ਅੱਗੇ ਨੂੰ ਇਹ ਵੀ ਪਤਾ ਲੱਗੇਗਾ ਕਿ ਇਹ ਮੀਟਿੰਗ ਜਿਹੜੀ ਫੈਸਲਾ ਕੁਨ ਹੁੰਦੀ ਹੈ ਜਾਂ ਇਹ ਚੋਂ ਮੀਟਿੰਗ ਚੋਂ ਹੋਰ ਮੀਟਿੰਗ ਰੱਖੀ ਜਾਂਦੀ ਹੈ, ਕਿੰਨਾ ਲਮਕਦਾ ਇਹ ਮਾਮਲਾ। ਇਸੇ ਦੌਰਾਨ AKALI DAL ਦੀ ਕੋਰ ਕਮੇਟੀ ਦੀ ਮੀਟਿੰਗ ਹੈ ਜਿਹੜੀ ਅੱਜ SUKHBIR SINGH BADAL ਦੀ ਅਗਵਾਈ ਵਾਲੀ। ਹੁਣ SUKHBIR SINGH BADAL ਦੀ ਅਗਵਾਈ ਵਾਲੀ ਇਸ ਕਰਕੇ ਜ਼ਿਆਦਾ ਇੰਪੋਰਟੈਂਟ ਹੈ ਕਿ ਮਜੀਠੀਆ ਉਹਦੇ 'ਚ ਸ਼ਾਮਲ ਹੋਣਗੇ ਜਾਂ ਨਹੀਂ, ਅਜੇ ਨਹੀਂ ਪਤਾ ਕੋਈ ਅਫੀਸ਼ੀਅਲੀ, ਕਿਉਂਕਿ ਮਜੀਠੀਆ ਹੁਣੇ ਜੇਲ੍ਹ ਚੋਂ ਆਏ ਨੇ, ਕੋਈ ਇਹ ਕਹਿ ਕੇ ਕਿ ਹਜੇ ਮੈਂ ਕਿਸੇ ਨੂੰ ਮਿਲਣਾ ਜਾਂ ਨਹੀਂ, ਮੀਟਿੰਗ 'ਚ ਨਹੀਂ ਆਉਣਗੇ। ਜੇ ਉਹ ਮੀਟਿੰਗ 'ਚ ਆਉਣਗੇ ਤਾਂ ਮੀਟਿੰਗ 'ਚ ਉਹਨਾਂ ਦਾ ਵਿਵਹਾਰ, ਉਹਨਾਂ ਦੀ ਗੱਲ ਤੇ ਕਿਸ ਲੈਵਲ ਦੀ ਹੋਏਗਾ, ਕਿਹੋ ਜਿਹਾ ਰੋਲ ਹੋਏਗਾ, ਕਿਹੋ ਜਿਹੀ ਭੂਮਿਕਾ ਹੋਏਗੀ, ਇਹ ਵੀ ਦੇਖੀ ਜਾਏਗੀ। ਔਰ ਇਹਦੇ ਨਾਲ ਦੀ ਨਾਲ ਅਗਲੇ ਜਿਹੜੇ ਐਕਸ਼ਨ ਪ੍ਰੋਗਰਾਮ ਨੇ, ਇਹ ਤੋਂ ਪਹਿਲਾਂ ਉਲੀਕੇ ਸੀ ਪਿਛਲੀ ਮੀਟਿੰਗ ਦੇ ਵਿੱਚ ਕੋਰ ਕਮੇਟੀ ਨੇ, ਹੁਣ ਕੋਈ ਨਵੇਂ ਸਿਰਿਓਂ ਉਹਦੇ 'ਚ ਕੋਈ ਗੱਲ ਕੀ ਕੀਤੀ ਜਾਣੀ ਹੈ ਬਦਲੇ ਇਸ ਹਾਲਾਤ ਦੇ ਮੁਤਾਬਕ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇਹ ਮੀਟਿੰਗ ਵਿਕਰਮ ਦੇ ਆਉਣ ਤੋਂ ਬਾਅਦ ਦੀ ਪਹਿਲੀ ਮੀਟਿੰਗ ਹੋਣ ਦੇ ਕਰਕੇ ਔਰ ਦੂਜੇ ਪਾਸੇ ਉਹ ਵੀ ਸਰਪ੍ਰਸਤਾਂ ਦੇ ਐਕਟਿਵ ਹੋਣ ਦੇ ਕਰਕੇ ਕੁਝ ਨਵੀਆਂ ਚੀਜ਼ਾਂ ਦੇ ਵਿਚਾਰ ਚਰਚਾਵਾਂ ਹੋਣ ਦੀ ਸੰਭਾਵਨਾ ਹੈ, ਜਿਹਦੇ ਕਰਕੇ ਇਹ ਮਹੱਤਵਪੂਰਨ ਗਿਣੀ ਜਾਏਗੀ। ਖੈਰ, ਇਹ ਤੋਂ ਬਾਅਦ ਜਦੋਂ ਮੀਟਿੰਗ ਦਾ ਰਿਜ਼ਲਟ ਆਉਂਦਾ ਪਤਾ ਉਦੋਂ ਹੀ ਲੱਗੇਗਾ ਗੱਲ ਕੀ ਹੋਣੀ ਹੈ। ਹੁਣ ਇਸ ਕੋਰ ਕਮੇਟੀ 'ਚ ਅਜੇ ਤੱਕ SUKHBIR SINGH BADAL ਜੋ ਕਹਿੰਦੇ ਨੇ ਲਗਭਗ ਉਹ ਇੱਕ ਸਤਰ ਉਹਨਾਂ ਦਾ ਰਾਜ ਹੈ ਤੇ ਇੱਕ ਇੱਕ ਲੈਵਲ ਦੇ ਉੱਤੇ ਗੱਲ ਕਰ ਰਹੇ ਨੇ ਕਿ ਮੈਨੂੰ ਲਿਆਓ, ਮੈਂ ਆਹ ਕਰ ਦੂੰਗਾ, ਮੈਨੂੰ ਲਿਆਓ। ਕੀ ਇਹ ਟਰਮੀਨੋਲੋਜੀ ਸਾਨੂੰ ਲਿਆਓ ਚ ਬਦਲੇਗੀ, ਵੱਖ-ਵੱਖ ਤਰੀਕੇ ਨਾਲ ਹੋਏਗੀ, ਇਹ ਦੇਖਣ ਦਾ ਸਵਾਲ।
ਸਰਦਾਰ ਹਰਮੀਤ ਸਿੰਘ ਜੀ, ਇੱਕ ਮਾਮਲਾ ਜਦੋਂ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਆਤਸ਼ੀ ਦੇ ਬੋਲਾਂ ਨਾਲ ਗੂੰਜਿਆ ਸੀਗਾ ਤੇ ਉਹ ਵਿਵਾਦਾਂ ਦੇ ਘੇਰੇ 'ਚ ਆ ਗਈ ਸੀ, ਤਾਂ PUNJAB POLICE ਜਿਵੇਂ ਜਾਂ ਪੰਜਾਬ ਸਰਕਾਰ ਜਿਵੇਂ ਉਹਦੀ ਪਿੱਠ ਤੇ ਖੜੀ ਜੀ, ਉਹ ਰਿਪੋਰਟਾਂ ਤਿਆਰ ਕਰ, ਤੇ ਉਸ ਮਾਮਲੇ 'ਚ ਡੀਜੀਪੀ ਜਾਂਚ ਦੇ ਘੇਰੇ 'ਚ ਆਉਂਦੇ ਜਾ ਰਹੇ ਨੇ, ਕੋਈ ਫੋਰੈਂਸਿਕ ਜਾਂਚ ਦਾ ਮਸਲਾ ਹੈ ਜੀ, ਲਿਆਓ ਜੀ, ਹੈਂ ਕਰਾਓ ਜੀ, ਇਹ ਸਹੀ ਹੈ ਕਿ ਨਹੀਂ ਹੈ। ਕੀ ਡੀਜੀਪੀ ਦੀਆਂ ਮੁਸ਼ਕਲਾਂ ਵੱਧਦੀਆਂ ਦੇਖ ਰਹੇ ਹਾਂ ਪੰਜਾਬ ਦੀਆਂ ਇਸ ਮਸਲੇ ਤੇ?
ਬਿਲਕੁਲ, ਇਹਦੇ 'ਚ ਇੱਕ ਗੱਲ ਤਾਂ ਹੁੰਦੀ ਉਹ ਹੈ ਕਿ ਜਦੋਂ ਕਿਸੇ ਅਫਸਰ ਦੇ ਖਿਲਾਫ ਕੋਈ ਇੱਕ ਐਸ ਕਿਸਮ ਦੀ ਸੰਸਥਾ ਜਾਂਚ ਦਾ ਸੱਦਾ ਦੇ ਦੇ ਤਾਂ ਕਿਤੇ ਨਾ ਕਿਤੇ ਮੁਸ਼ਕਲ ਹੈ। ਹੁਣ ਕੋਈ ਕੋਰਟ 'ਚ ਜਾਏ ਜਾਂ ਨਹੀਂ ਜਾਏ ਨਹੀਂ ਪਤਾ। ਜਿਹੜਾ ਮਾਮਲਾ ਆਤਸ਼ੀ ਦਾ ਸੀ, ਜਿਹੜੀ ਚੀਫ ਮਿਨਿਸਟਰ ਰਹੀ ਦਿੱਲੀ ਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਵੀ ਲੀਡਰ ਆਫ ਆਪੋਜੀਸ਼ਨ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ, ਮਾਮਲਾ ਇਹ ਸੀਗਾ ਕਿ ਜਿਹੜਾ ਉੱਥੇ ਇੱਕ ਬਹਿਸ ਹੋ ਰਹੀ ਸੀ ਤੇ ਉਸ ਬਹਿਸ ਦੇ ਦੌਰਾਨ ਇਹਨੇ ਆਤਸ਼ੀ ਨੇ ਕੁਝ ਕਮੈਂਟ ਕੀਤੇ। ਹੁਣ ਵਿਧਾਨ ਸਭਾ ਦੇ ਵਿੱਚ ਜਿਹੜੀ ਭਾਰੂ ਧਿਰ ਹੈ ਬੀਜੇਪੀ ਦੀ ਜਾਂ ਸਪੀਕਰ ਤੇ ਸਾਰੇ ਕਹਿ ਰਹੇ ਨੇ ਕਿ ਆਤਸ਼ੀ ਨੇ ਉੱਥੇ ਇਹ ਸਵਾਲ ਉਠਾ ਕੇ ਕਿ ਗੁਰੂ ਸਾਹਿਬਾਨ ਦੀ ਇਨਸਲਟ ਕੀਤੀ ਹੈ, ਕਿਉਂਕਿ ਉਹ ਸਾਢੇ ਤਿੰਨ ਸੌ ਸਾਲਾਂ ਦੇ ਸ਼ਹਾਦਤ ਨਾਲ ਜੋੜ ਕੇ ਗੁਰੂ ਤੇਗ ਬਹਾਦਰ ਦੇ ਉਹ ਮਤੇ ਤੇ ਬਹਿਸ ਹੋ ਰਹੀ ਸੀ। ਆਤਸ਼ੀ ਕਹਿ ਰਹੀ ਸੀ ਕੁਝ ਹੋਰ ਮੁੱਦੇ, ਵਾਤਾਵਰਨ ਦਾ ਮੁੱਦਾ ਤੇ ਬਾਕੀ ਦੇ ਮੁੱਦੇ ਵੀ ਵਿਚਾਰੇ ਜਾਣੇ ਚਾਹੀਦੇ ਨੇ। ਉਹ ਚੱਲਦਾ ਰਿਹਾ ਤੇ ਆਤਸ਼ੀ ਨੇ ਬੜੇ ਲੰਬੇ ਸਮੇਂ ਬਾਅਦ ਲਿਖ ਕੇ ਵੀ ਦੇਤਾ ਕਿ ਇਹੋ ਜਿਹੀ ਕੋਈ ਗੱਲ ਨਹੀਂ। ਤਾਂ ਇੱਕ ਵੀਡੀਓ ਉਹ ਬਾਹਰ ਆਈ ਸੀ, ਉਹ ਵੀਡੀਓ ਫਟਾਫਟ ਪੰਜਾਬ ਸਰਕਾਰ ਨੇ ਪੁਲਿਸ ਨੂੰ ਦਿੱਤੀ, ਪੁਲਿਸ ਨੇ ਜਾਂਚ ਕਰਾਈ, ਇਹ ਕਿਹਾ ਕਿ ਇਹ ਵੀਡੀਓ ਤਾਂ ਜੀ ਜਾਲੀ, ਇਹ ਜਾਲੀ ਦਾ ਇੱਕ ਦਿੱਤਾ ਉਹ। ਉਦੋਂ ਬਾਅਦ ਡੀਜੀਪੀ ਨੂੰ ਚਿੱਠੀ ਗਈ, ਨਾ ਕਿ ਮੈਂ ਡੀਜੀਪੀ ਨੂੰ, ਸਪੈਸ਼ਲ ਡੀਜੀਪੀ ਜਿਹੜੇ ਕ੍ਰਾਈਮ ਨੇ ਤੇ ਇਸੇ ਤਰ੍ਹਾਂ ਕਮਿਸ਼ਨਰ ਪੁਲਿਸ ਨੇ ਜਿਹੜੇ ਜਲੰਧਰ ਦੇ, ਉਹਨਾਂ ਨੂੰ ਕਿਹਾ ਕਿ ਤੁਸੀਂ ਡਿਟੇਲ ਦੱਸੋ ਇਹ ਕਿਵੇਂ ਕੀਤਾ ਤੁਸੀਂ, ਇਹ ਵਿਧਾਨ ਸਭਾ ਦੀ ਪ੍ਰਾਪਰਟੀ ਹੈ, ਇਹ ਸਾਰਾ ਕੁਝ ਹੈ, ਤੁਸੀਂ ਆ ਕਿਉਂ ਨਹੀਂ। ਡੀਜੀਪੀ ਨੇ ਇੱਕ ਜਵਾਬ ਵੀ ਭੇਜਿਆ, ਪਰ ਉਹਦੇ ਤੋਂ ਸੰਤੁਸ਼ਟ ਨਹੀਂ ਹੋਏ। ਉਹਨਾਂ ਨੇ ਦੁਬਾਰਾ ਮੰਗਿਆ ਜਵਾਬ ਕਿ ਸਾਰੀਆਂ ਰਿਪੋਰਟਾਂ ਸਮੇਤ ਉਹ ਸ਼ਿਕਾਇਤ ਤੁਹਾਡੇ ਕੋਲ ਕਿਹੜੀ ਆਈ, ਕਦੋਂ ਆਈ ਤੇ ਕਿਸ ਰੂਪ ਚ ਆਈ, ਤੁਸੀਂ ਕਿੱਥੇ ਫੋਰੈਂਸਿਕ ਲੈਬ 'ਚ ਟੈਸਟ ਕਰਾਇਆ, ਉਹ ਟੈਸਟ ਉਹਦੀ ਰਿਪੋਰਟ, ਔਰ ਇਸੇ ਢੰਗ ਦੇ ਨਾਲ ਜਿਹੜਾ ਹੋਰ ਵੀ ਤੁਹਾਡੇ ਕੋਲ ਕੋਈ ਡਾਕੂਮੈਂਟੇਸ਼ਨ ਜਿਹੜੀ ਹੈਗੀ ਉਹ ਸਾਰੀ ਪੇਸ਼ ਕਰੋ।
ਤਾਂ ਜਿਹੜਾ ਕਪਿਲ ਮਿਸ਼ਰਾ ਉੱਥੇ ਕੈਬਨਿਟ ਮਿਨਿਸਟਰ ਦਿੱਲੀ ਦੇ ਵਿੱਚ, ਉਹਨੇ ਇੱਕ ਦਰਖਾਸਤ ਕੀਤੀ ਸਪੀਕਰ ਵਿਧਾਨ ਸਭਾ ਨੂੰ ਕਿ ਜੀ ਜਦੋਂ ਉਹ ਡੀਜੀਪੀ ਮਤਲਬ ਵਿਧਾਨ ਸਭਾ ਦੇ ਸਪੀਕਰ ਵੱਲੋਂ ਆਈ ਚਿੱਠੀ ਜਾਂ ਵਿਧਾਨ ਸਭਾ ਵੱਲੋਂ ਉਹਦਾ ਜਵਾਬ ਤੱਕ ਨਹੀਂ ਦੇ ਰਿਹਾ, ਇਹਦਾ ਮਤਲਬ ਉਹਦਾ ਐਟੀਟਿਊਡ ਕੀ ਹੈ, ਤਾਂ ਇਹਦੇ ਤੇ ਜਾਂਚ। ਹੁਣ ਅਸੈਂਬਲੀ ਨੇ ਪ੍ਰਿਵਿਲੇਜ ਕਮੇਟੀ ਨੂੰ ਇੱਕ ਲੈਵਲ ਦਾ, ਉਹ ਕਹਿੰਦੇ ਨੇ ਵਿਸ਼ੇਸ਼ ਅਧਿਕਾਰ ਦਾ ਇਹ ਉਲੰਘਣਾ ਹੈ, ਵਿਸ਼ੇਸ਼ ਅਧਿਕਾਰ ਦੀ ਉਲੰਘਣਾ ਦਾ ਦੋਸ਼ ਲਾ ਕੇ ਡੀਜੀਪੀ ਦੇ ਖਿਲਾਫ ਜਾਂਚ ਦਾ ਹੁਕਮ ਦਿੱਤਾ। ਭਾਵ ਹੁਣ ਪ੍ਰਿਵਿਲੇਜ ਕਮੇਟੀ ਦੀ ਡੀਜੀਪੀ ਨੂੰ ਸੱਦੇਗੀ, ਸੰਮਣ ਕਰੇਗੀ, ਪ੍ਰਿਵਿਲੇਜ ਕਮੇਟੀ ਸਵਾਲ ਪੁੱਛੇਗੀ, ਉੱਥੇ ਸੰਤੁਸ਼ਟੀਜਨਕ ਜਵਾਬ ਹੁੰਦਾ ਨਹੀਂ ਹੁੰਦਾ ਉਹ ਹੈ ਨਾ ਕੇਵਲ ਡੀਜੀਪੀ ਬਲਕਿ ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿਹੜਾ ਐਡੀਸ਼ਨਲ ਚੀਫ ਸੈਕਟਰੀ ਹੋਮ ਹੈ, ਕਿਉਂਕਿ ਉਹਨੂੰ ਵੀ ਕਿਹਾ ਸੀ ਕਿ ਤੁਸੀਂ ਇਕੱਠੇ ਕਰਕੇ ਉਹਦੇ ਕੰਡਕਟ ਦੀ ਵੀ ਜਾਂਚ ਹੋਏਗੀ, ਉਹਦਾ ਵਿਵਹਾਰ ਕਿਹੋ ਜਿਹਾ ਰਿਹਾ, ਕਿਸ ਲੈਵਲ ਦੇ ਉੱਤੇ ਗੱਲ। ਹੁਣ ਇਹਦੇ ਨਾਲ ਆਟੋਮੈਟਿਕਲੀ ਇਹ ਹੈ ਕਿ ਇੱਕ ਵਾਰ ਜਿਹੜਾ ਅਫਸਰ ਜਿੱਡਾ ਮਰਜ਼ੀ ਹੋਵੇ, ਜਦੋਂ ਅਸੈਂਬਲੀ ਇੱਕ ਇੰਸਟੀਟਿਊਸ਼ਨ ਹੈ, ਉਹ ਇਕੱਲਾ ਇੱਕ ਬੰਦਾ ਨਹੀਂ ਹੈ ਜਾਂ ਕੋਈ ਗੱਲ ਨਹੀਂ ਹੈ, ਉਹਦਾ ਆਪਣਾ ਦਾਇਰਾ ਹੈ, ਆਪਣੇ ਦਾਇਰੇ 'ਚ ਸੁਪਰੀਮ ਹੈ, ਉੱਥੇ ਸੱਦਦੀ ਹੈ ਜਾਂ ਜਾ ਕੇ ਗੱਲ ਕਰਦੀ ਹੈ। ਇੱਕ ਤਾਂ ਵੈਸੇ ਵੀ ਹੁੰਦਾ ਕਿ ਤੁਸੀਂ ਪ੍ਰਿਵਿਲੇਜ ਕਮੇਟੀ ਦੇ ਬਾਹਰ ਬੈਠੇ ਦਿਖਾਈ ਦਿੰਦੇ ਹੋ ਤੇ ਉਹ ਦੋ ਦੋ ਘੰਟੇ ਨਾ ਬੁਲਾਉਣ, ਬੈਠੇ ਬਿਠਾ ਕੇ ਰੱਖਣ, ਫਿਰ ਕਹਿਣ ਫਿਰ ਆ ਜੀ। ਇੱਕ ਇਹ ਪਰੇਸ਼ਾਨੀ ਹੁੰਦੀ ਹੈ, ਬੜੀ ਵਾਰ ਹੁੰਦੀ ਹੈ। ਇੱਥੇ ਪੰਜਾਬ ਵਿਧਾਨ ਸਭਾ ਚ ਅਫਸਰਾਂ ਨਾਲ ਕਈ ਵਾਰ ਹੁੰਦੇ ਦੇਖਿਆ, ਜਿਹੜੇ ਸ਼ਿਕਾਇਤਾਂ ਦਿੰਦੇ ਸੀ, ਪਹਿਲਾਂ ਸਾਰਾ ਦਿਨ ਬਿਠਾ ਕੇ ਫਿਰ ਮੋੜ ਦਿੰਦੇ ਸੀ ਵੀ ਫੇਰ ਆ ਜਿਓ, ਫੇਰ ਆ ਜਿਓ। ਇੱਕ ਵਾਰ ਇੱਕ ਠੀਕ ਠਾਕ ਜਿਹੜੇ ਅਫਸਰ ਸੀਗੇ ਅੰਮ੍ਰਿਤਸਰ ਦੇ ਵਿੱਚ ਡੀਸੀ ਲੱਗੇ ਹੋਏ, ਉਹਨਾਂ ਨਾਲ ਵੀ ਇਹ ਕਾਫੀ ਕੀਤਾ, ਫਿਰ ਵਿੱਚ ਵਿਚਾਲੇ ਐਡਜਸਟਮੈਂਟ ਕਰਾਈ। ਹੁਣ ਸਵਾਲ ਇਹ ਹੈ ਇਹਦੇ ਤੇ ਕਿ ਡੀਜੀਪੀ ਉਹ ਸੱਦੇ ਤੇ ਜਾਣਗੇ ਜਦੋਂ ਵੀ ਉਹਨਾਂ ਨੂੰ ਸੰਮਣ ਆਉਂਦਾ, ਜਾਂ ਡੀਜੀਪੀ ਅਦਾਲਤ ਦਾ ਰੁਖ ਕਰਨਗੇ? ਕਿਉਂਕਿ ਡੀਜੀਪੀ ਨੇ ਲਿਖ ਕੇ ਦਿੱਤਾ ਸੀ ਪਹਿਲਾਂ ਵੀ ਕਿ ਮੈਂ ਐਜ ਏ ਪੁਲਿਸ ਕੰਡਕਟ ਮੇਰਾ ਜਿਹੜਾ ਉਹ ਸਰਕਾਰ ਨੂੰ ਮੈਂ ਜਵਾਬਦੇਹ ਹਾਂ, ਮੈਂ ਸਰਕਾਰ ਦੇ ਲਈ, ਅਸੈਂਬਲੀ ਦੇ ਲਈ ਮੈਂ ਉਸ ਰੂਪ ਚ ਜਵਾਬਦੇਹ ਨਹੀਂ, ਜਿਹੜਾ ਕ੍ਰਾਈਮ ਜਿਹੜੀ ਗੱਲ ਹੋਈ ਆ ਉਹ ਅਸੀਂ ਆਪਣੇ ਦਾਇਰੇ 'ਚ ਰਹਿ ਕੇ ਕੀਤੀ। ਇੱਕ ਵਾਰ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਉਸ ਪੱਧਰ ਦੇ ਉੱਤੇ, ਚਾਹੇ ਉਹ ਕੋਰਟ ਦਾ ਰਸਤਾ ਹੋਵੇ, ਚਾਹੇ ਉਹ, ਤਾਂ ਉੱਥੇ ਵੀ ਤਾਂ ਖੜਨਾ ਹੀ ਪਏਗਾ ਦੋਨਾਂ ਨੂੰ। ਹੁਣ ਜਿਹੜੀ ਪੰਜਾਬ ਸਰਕਾਰ ਨੇ ਡੀਜੀਪੀ ਤੋਂ ਕਰਾਇਆ ਉਹ ਕਿੱਥੇ ਖੜਦੀ ਹੈ, ਗੱਲ ਸਵਾਲ ਇਹ ਹੈ ਅੱਗੇ ਕਿੱਧਰ ਨੂੰ ਜਾਂਦਾ, ਕਿਉਂਕਿ ਉਹ ਪੋਲੀਟੀਕਲ ਫੈਸਲੇ ਹੁੰਦੇ ਨੇ ਆਮ ਤੌਰ ਦੇ ਉੱਤੇ ਆਪਣੀ ਸਰਕਾਰ ਦੇ। ਨਹੀਂ ਤਾਂ ਦਿੱਲੀ ਦਾ ਮਾਮਲਾ ਸੀ ਤੇ ਪੰਜਾਬ 'ਚ ਕਿਹੜੀਆਂ ਅੱਗੇ ਕਿਹੜਾ ਉਹ ਇੱਥੇ ਟੈਸਟ ਹੁੰਦੀਆਂ ਫਿਰਦੀਆਂ ਨੇ ਵੀਡੀਓ, ਜਾਂ ਉੱਥੇ ਕਰਾ ਲੈਂਦੇ ਦਿੱਲੀ ਜੇ ਕਰਾਉਣੀ ਸੀ, ਆਮ ਆਦਮੀ ਪਾਰਟੀ ਵਾਲੇ ਕਰਾਉਣਾ ਚਾਹੁੰਦੇ ਹੋਣਗੇ। ਇੱਥੇ ਤਾਂ ਤਾਂ ਕਰਾਈ ਹੈ ਨਾ ਕਿ ਇੱਥੇ ਆਪਣੀ ਸਰਕਾਰ ਹੈ ਤੇ ਪੁਲਿਸ ਵੀ ਆਪਣੀ ਹੈ, ਝੱਟ ਝੱਟ ਆਰਡਰ ਤੇ ਝੱਟ ਰਿਜ਼ਲਟ ਇਹ ਸਾਹਮਣੇ ਆ ਗਿਆ।
ਸਰਦਾਰ ਹਮੀਰ ਸਿੰਘ ਜੀ, ਇਸੇ ਕੜੀ 'ਚ ਦੇਖੀਏ ਸਰਕਾਰ ਵੀ ਆਪਣੀ, ਪੁਲਿਸ ਵੀ ਆਪਣੀ ਤੇ ਚੋਣਾਂ ਵੀ ਆਪਾਂ ਹੀ ਜਿੱਤਣੀ ਹੈ। ਕਹਿੰਦੀ ਉਸ ਫਾਰਮੂਲੇ ਤਹਿਤ ਇੱਕ ਆਡੀਓ ਦਾ ਚਰਚਾ ਕਾਫੀ ਆਇਆ ਸੀ ਪਟਿਆਲੇ ਦੇ ਪੁਲਿਸ ਅਧਿਕਾਰੀਆਂ ਦਾ ਤੇ ਕਿ ਦੇਖੋ ਜੀ ਇਹ ਤਾਂ ਸਰਕਾਰ ਦੇ ਲਈ। ਹੁਣ ਹੋਰਨਾਂ ਥਾਵਾਂ ਤੇ ਤਾਂ ਜਾਂਚ ਨਹੀਂ ਕੀਤੀ ਕਿ ਇਕੱਲਾ ਪਟਿਆਲੇ ਦਾ ਮਾਮਲਾ ਕਿ ਬਾਕੀ ਥਾਵਾਂ ਤੇ ਵੀ ਹੈ, ਪਰ ਪਟਿਆਲੇ ਵਾਲੇ ਮਾਮਲੇ ਦੇ ਵਿੱਚ ਤਾਂ ਜੀ ਹੁਣ ਜਾਂਚ ਖੁੱਲ੍ਹ ਗਈ ਹੈ ਕਿ ਇੱਥੇ ਅਫਸਰ ਤੋਂ ਲੈ ਕੇ ਸਰਕਾਰ ਤੱਕ ਘਿਰਦੀ ਦੇਖ ਰਹੇ ਹਾਂ, ਜਾਂ ਇਹ ਫਿਰ ਜਾਂਚ ਦੇ ਵਿੱਚ ਜੋ ਫੈਸਲਾ ਹੋਊਗਾ ਉਹ ਤੋਂ ਬਾਅਦ ਇਹ ਕੁਛ, ਕਿਉਂਕਿ ਚੋਣ ਕਮਿਸ਼ਨ ਨੂੰ ਜਿਵੇਂ ਹਦਾਇਤ ਹੋਈ ਹਾਈ ਕੋਰਟ ਦੀ, ਤਾਂ ਇਹਦਾ ਮਤਲਬ ਮੁਸ਼ਕਲ ਤਾਂ ਇੱਥੇ ਵੀ PUNJAB POLICE ਦੇ ਅਧਿਕਾਰੀਆਂ ਦੀ ਵੱਧ ਗਈ ਹੈ ਜੀ।
ਇਹ PUNJAB POLICE ਖਾਸ ਤੌਰ ਤੇ ਪਟਿਆਲਾ ਪੁਲਿਸ ਨਾਲ ਸੰਬੰਧਿਤ ਇਹੋ ਜਿਹਾ ਦੂਜਾ ਕੇਸ ਹੈ ਇੱਕ ਲੈਵਲ ਦੇ ਉੱਤੇ। ਇਹ ਤੋਂ ਪਹਿਲਾਂ ਕਰਨਲ ਬਾਠ ਦਾ ਮਾਮਲਾ ਆਇਆ ਸੀ, ਉਹ ਵੀ ਪਟਿਆਲਾ ਪੁਲਿਸ ਨਾਲ ਹੀ ਸੀਗਾ। ਕੁੱਟਮਾਰ ਹੋਈ, ਬਾਕੀ ਹੋਇਆ, ਬਹੁਤ ਦੇਰ ਪਰਚਾ ਦਰਜ ਨਹੀਂ ਹੋਇਆ, ਧਰਨਾ ਦਿੱਤਾ, ਫਿਰ ਚੀਫ ਮਿਨਿਸਟਰ ਨੂੰ ਵੀ ਮਿਲੇ ਉਹ, ਚੀਫ ਮਿਨਿਸਟਰ ਨੇ ਦਾ ਵਾਅਦਾ ਕੀਤਾ, ਬਾਕੀ ਹੋਇਆ ਕੁਝ ਨਹੀਂ ਸੀ ਹੋਇਆ। ਫਿਰ ਥਰੂ ਹਾਈ ਕੋਰਟ ਹੀ ਇਹ ਮਾਮਲਾ ਅੱਗੇ ਜਾਂਚ ਚ ਆਈ। ਫਿਰ ਜਦੋਂ ਇਹ ਆਈ ਫਿਰ ਫਿਰ ਵੀ ਕੋਈ ਜਾਂਚ ਨਹੀਂ ਹੋ ਰਹੀ, ਫਿਰ ਉਹ ਸੀਬੀਆਈ ਨੂੰ ਦਿੱਤਾ, ਚੰਡੀਗੜ੍ਹ ਨੂੰ ਦਿੱਤਾ, ਫਿਰ ਚੰਡੀਗੜ੍ਹ ਤੋਂ ਵੀ ਸੀਬੀਆਈ ਨੂੰ ਦਿੱਤਾ ਕਿ ਤੁਸੀਂ ਕਿਸ ਲੈਵਲ ਦੇ ਉੱਤੇ ਕਰਦੇ ਹੋ। ਇੱਕ ਪ੍ਰੋਸੈਸ ਸੀ ਔਰ ਉਹਦੇ ਤੋਂ ਇਹ ਨਜ਼ਰ ਆਉਂਦਾ ਸੀ ਕਿ ਕਿਸ ਲੈਵਲ ਦੀ ਮਤਲਬ ਸਰਕਾਰ ਦੀ ਤੇ ਪੁਲਿਸ ਦੀ ਤੇ ਜਿਹੜੇ ਤਾਕਤਵਰ ਬੰਦੇ ਨੇ, ਈਵਨ ਚੰਡੀਗੜ੍ਹ ਪੁਲਿਸ ਦੀ ਤੇ PUNJAB POLICE ਦੀ ਵੀ ਕਿਸ ਲੈਵਲ ਦਾ ਮੇਲ ਜੋਲ ਹੈਗਾ ਕਿ ਉਹ ਨਹੀਂ ਸੀ ਕਰ ਰਹੇ ਉਹ ਕੰਮ। ਹੁਣ ਇਹ ਜਿਹੜਾ ਦੂਜਾ ਮਾਮਲਾ ਹੈ, ਇਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਇਲੈਕਸ਼ਨਾਂ ਦਾ ਮਾਮਲਾ। ਉਹਨਾਂ ਇਲੈਕਸ਼ਨਾਂ ਦੇ ਵਿੱਚ ਤਿਆਰੀ ਦੇ ਵਜੋਂ ਕੁਝ ਅਫਸਰ ਐਸਐਸਪੀ ਸਮੇਤ ਬੈਠੇ ਗੱਲ ਕਰਦੇ ਆਡੀਓ ਤੇ ਦਿਖਾਈ ਦਿੰਦੇ ਨੇ, ਸੁਣਾਈ ਦਿੰਦੇ ਨੇ। ਜਿਹੜੀ AKALI DAL ਦੇ ਪ੍ਰਧਾਨ SUKHBIR SINGH BADAL ਨੇ ਉਸ ਆਡੀਓ ਨੂੰ ਪਬਲਿਕ ਕੀਤਾ, ਜਨਤਕ ਕੀਤਾ। ਉਸ ਆਡੀਓ ਦੇ ਵਿੱਚ ਇਹ ਸੀਗਾ ਕਿ ਆਪਾਂ ਕਿਸ ਤਰੀਕੇ ਦੇ ਨਾਲ ਬੰਦੇ ਨੂੰ ਇੱਥੇ ਰੋਕਣਾ ਹੈ, ਘਰ 'ਚ ਹੀ ਰੋਕ ਲਿਆ ਕਰੋ, ਜੇ ਕਾਗਜ਼ ਨਹੀਂ ਭਰਨ ਦੇਣੇ ਤਾਂ ਆਹ ਕਰ ਲਿਆ ਕਰੋ, ਇਸ ਟਾਈਪ ਦੀ ਗੱਲ ਹੋ ਰਹੀ ਸੀ। ਹੁਣ ਉਹ ਸੰਗੀਨ ਜੁਰਮ ਹੈ ਜੇਕਰ ਉਹ ਕਰ ਰਹੇ ਨੇ ਤਾਂ, ਤੇ ਉਹ ਤਾਂ ਪਤਾ ਲੱਗਦਾ ਜੇ ਉਹਦੀ ਜਾਂਚ ਤੁਰੰਤ ਹੋਵੇ। ਈਵਨ ਚੋਣਾਂ ਦੇ ਦੌਰਾਨ ਹੀ ਹੋ ਜਾਣੀ ਚਾਹੀਦੀ ਸੀ ਜਾਂਚ ਦੀ, ਤਾਂ ਐਡੀ ਕੋਈ ਗੱਲ ਨਹੀਂ। ਕੇਵਲ ਫੋਰੈਂਸਿਕ ਲੈਬ ਨੂੰ ਆਡੀਓ ਭੇਜਣੀ ਸੀ, ਭੇਜ ਕੇ ਪਤਾ ਲੱਗਦਾ ਤੇ ਈਵਨ ਉਹ ਪੁਲਿਸ ਅਫਸਰਾਂ ਦਾ ਤਬਾਦਲਾ ਵੀ ਹੁੰਦਾ ਜਾਂ ਨਹੀਂ। ਜੇਕਰ ਨਹੀਂ ਉਹਨਾਂ ਦੀ ਇਨਵੋਲਵਮੈਂਟ ਤਾਂ ਵੀ ਫੋਰੈਂਸਿਕ ਜਾਂਚ ਦੇ ਵਿੱਚੋਂ ਪਤਾ ਲੱਗ ਜਾਂਦਾ ਤੇ ਉਧਰੋਂ ਕਲੈਰਿਟੀ ਹੋ ਜਾਂਦੀ। ਪਰ ਇਹ ਕੀਤਾ ਕਿਉਂ ਨਹੀਂ, ਇਹ ਸਵਾਲ ਖੜੇ ਕਰਦੀ ਹੈ ਨਾ ਉਸ ਸਾਰੇ ਮਾਮਲੇ ਦੇ ਉੱਤੇ। ਤੇ ਜਦੋਂ ਹਾਈ ਕੋਰਟ ਨੇ ਵੀ ਇਹ ਆਰਡਰ ਕਰਤਾ ਸੀ ਕਿ ਇਹਦੀ ਜਾਂਚ ਕਰਾਓ, ਤੇ ਜਿਹੜੀ ਬਹਿਸ ਹੋਈ ਹੈ, ਹੁਣ ਬਹਿਸ ਇਹ ਹੋਈ ਹੈ ਕਿ ਜਿਹੜੇ ਕੰਪਲੇਨੈਂਟ ਨੇ, ਸ਼ਿਕਾਇਤਕਰਤਾ ਨੇ, ਸ਼ਿਕਾਇਤਕਰਤਾ ਦੇ ਵਿੱਚ ਅਰਸ਼ਦੀਪ ਕਲੇਰ ਹੈ, ਡਾਕਟਰ ਚੀਮਾ AKALI DAL ਵੱਲੋਂ, ਉਹ ਕਹਿੰਦੇ ਨੇ ਜਿਹੜਿਆਂ ਦੀ ਡਿਊਟੀ ਜਿਹੜੀ ਇੱਕ ਐਸਆਈਟੀ ਬਣਾਈ ਸੀਗੀ ਪਰਮਾਰ ਉਹਨਾਂ ਦੀ ਅਗਵਾਈ 'ਚ, ਉਹ ਉਹਨਾਂ ਨੂੰ ਤਾਂ ਸੱਦੀ ਜਾ ਰਹੇ ਨੇ ਕਿ ਤੁਸੀਂ ਦਿਓ ਜੋ ਵੀ ਤੁਹਾਡੇ ਕੋਲ ਹੈ ਕਾਗਜ਼ ਪੱਤਰ, ਜਿਹੜੇ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਹੈ ਉਹਨਾਂ ਨੂੰ ਬੁਲਾਇਆ ਤੱਕ ਨਹੀਂ ਜਾਂਦਾ। ਉਹ ਸਗੋਂ ਜਿਵੇਂ ਡਿਫੈਂਸ ਵਾਲੇ ਅਲੱਗ ਤੋਂ ਬਣ ਗਏ ਨੇ ਤੇ ਸ਼ਿਕਾਇਤਕਰਤਾ ਜਿਵੇਂ ਜਿਹੜਾ ਅਕਿਊਜ਼ਡ ਹੈ ਉਹ ਬਣ ਗਿਆ ਹੁੰਦਾ, ਉਹਨੂੰ ਤੁਸੀਂ ਮੁਲਜ਼ਮ ਸਮਝਣ ਲੱਗ ਗਏ ਹੋ। ਤੇ ਉਹ ਇਹ ਕਿਉਂ ਹੋਇਆ, ਇਹ ਕੋਰਟ 'ਚ ਬਹਿਸ ਹੋਈ ਇਸ ਲੈਵਲ ਤੇ। ਕੋਰਟ ਨੇ ਕਾਫੀ ਝਾੜ ਝੰਮ ਵੀ ਕੀਤੀ ਸਰ ਪੁਲਿਸ ਦੀ ਤੇ ਉਹਦੀ, ਤੇ ਫਿਰ ਇਹ ਆਰਡਰ ਕੀਤਾ ਹੁਣ ਕਿ ਤੁਰੰਤ ਇਹ ਕਰੋ ਕਿ ਜਿਹੜੇ ਉੱਥੋਂ ਕਰਾਓ ਇਹ ਜਾਂਚ ਜਿੱਥੇ ਪੰਜਾਬ ਦਾ, ਪੰਜਾਬ ਦੀ ਸਰਕਾਰ ਦਾ, PUNJAB POLICE ਦਾ ਕੋਈ ਪ੍ਰਭਾਵ ਨਾ ਹੋਵੇ, ਕੋਈ ਲਾਗਾ ਦਾਗਾ ਨਾ ਹੋਵੇ। ਤਾਂ ਆਟੋਮੈਟਿਕਲੀ ਹੋਰ ਤਾਂ ਕੀ ਹੋਏਗਾ, ਚੰਡੀਗੜ੍ਹ ਦੇ ਦੇਣਗੇ ਜਾਂ ਚੰਡੀਗੜ੍ਹ ਤੋਂ ਕਿਤੇ ਹੋਰ ਦੇਣਗੇ, ਦੇਣਗੇ ਕਿੱਥੇ ਉਹ ਅਲੱਗ ਗੱਲ ਹੈ। ਪਰ ਅਗਲੀ ਪੇਸ਼ੀ ਤੇ ਉਹਦੀ ਰਿਜ਼ਲਟ ਜਿਹੜਾ ਜੋ ਵੀ ਆਏਗਾ ਉਹ ਇੰਟਰਸਟਿੰਗ ਹੋਏਗਾ। ਜੇ ਉਹ ਆਡੀਓ ਕਿਸੇ ਤਰੀਕੇ ਦੇ ਨਾਲ ਇਹ ਹੋ ਜਾਂਦੀ ਹੈ, ਮਤਲਬ ਸਾਬਤ ਹੋ ਜਾਂਦੀ ਹੈ, ਤਾਂ ਫਿਰ ਇਹਦਾ ਮਤਲਬ ਸਾਰੀਆਂ ਚੋਣਾਂ ਤੇ ਵੀ ਤਾਂ ਅਸਰ ਪਊਗਾ। ਫਿਰ ਤਾਂ ਜੇ ਜੇ ਸਾਬਤ ਹੋ ਜਾਂਦੀ ਹੈ, ਅਫਸਰਾਂ ਤੇ ਤਾਂ ਪਊਗਾ ਹੀ ਪਊਗਾ, ਉਹਨਾਂ ਦੀ ਸਰਵਿਸ ਤੇ, ਉਹਨਾਂ ਦੀ ਬਾਕੀ ਤੇ, ਤਾਂ ਚੋਣ ਦੇ ਨਤੀਜਿਆਂ ਤੇ ਵੀ ਤਾਂ ਫਿਰ ਗੱਲ ਪੈਣੀ ਚਾਹੀਦੀ ਹੈ। ਔਰ ਇਹ ਆਟੋਮੈਟਿਕਲੀ ਇੱਕ ਗੱਲ ਇਹੋ ਜਿਹੀ ਹੈ, ਜਿੰਨਾ ਸਾਡੇ ਲਿੰਗਰ ਆਨ ਕਰ ਦਿੱਤਾ ਜਾਂਦਾ, ਜਿੰਨਾ ਲਮਕਾ ਦਿੱਤਾ ਜਾਂਦਾ, ਉਹ ਲਮਕਾਉਣ ਦੇ ਨਾਲ ਕਈ ਵਾਰ ਮੁੱਖ ਮਕਸਦ ਰੁਲ ਜਾਂਦਾ ਤੇ ਜਦ ਜਾ ਕੇ ਕਿਤੇ ਕੋਈ ਫੈਸਲਾ ਹੁੰਦਾ ਉਦੋਂ ਦੇਖੀ ਜਾਂਦੀ ਹੈ। ਹੁਣ ਵੀ ਇਹਨਾਂ ਨੇ ਇਹੀ ਕੀਤਾ ਔਰ ਇਹਦੇ ਕਰਕੇ ਪੁਲਿਸ ਦਾ ਤੇ ਸਰਕਾਰ ਦਾ ਇਮੇਜ ਹੈ ਉਹਨੂੰ ਡੈਂਟ ਜ਼ਰੂਰ ਪੈਂਦਾ, ਉਹ ਦਾਗੀ ਜ਼ਰੂਰ ਹੁੰਦਾ, ਉਹਦੇ ਤੇ ਸ਼ੱਕ ਜ਼ਰੂਰ ਪੈਦਾ ਹੁੰਦੀ ਹੈ ਜਦੋਂ ਤੁਸੀਂ ਠੀਕ ਪਾਸੇ ਵੱਲ ਗੱਲ ਨਹੀਂ ਕਰਦੇ।
ਸਰ ਹਮੀਰ ਸਿੰਘ ਜੀ, ਵੋਟ ਰਾਹੀਂ ਚੋਣ ਪ੍ਰਭਾਵਿਤ ਦਾ ਤਰੀਕਾ ਜਾਂ ਇਸ ਸਰਕਾਰ ਦੀ ਤਾਕਤ ਰਾਹੀਂ ਚੋਣਾਂ ਨੂੰ ਪ੍ਰਭਾਵਿਤ ਕਰਨ ਦਾ ਤਰੀਕਾ, ਉਹ ਤਾਂ ਆਪਾਂ ਵੋਟ ਸੁਧਾਈ ਤੋਂ ਲੈ ਕੇ ਵੋਟ ਚੋਰੀ ਦੇ ਮਾਮਲੇ ਦੇ ਰੂਪ 'ਚ ਆਪਾਂ ਦੇਖ ਰਹੇ ਹਾਂ। ਤੇ ਹੁਣ ਉਸੇ ਪਹਿਲੂ ਜੇ ਮੈਂ ਦੇਖਾਂ ਤਾਂ ਐਸ I R ਦੇ ਮਾਮਲੇ ਦੇ ਉੱਤੇ ਜਿਵੇਂ ਮਮਤਾ ਬੈਨਰਜੀ ਖੁਦ ਕੇਂਦਰ ਦੇ ਮੂਹਰੇ ਅੜ ਕੇ ਖੜੀ, ਅਦਾਲਤ ਦੇ ਵਿੱਚ ਵੀ ਲੜਾਈ ਲੜਦੀ, ਇਹਦਾ ਮਤਲਬ ਇਹ ਨਹੀਂ ਕਿ ਹਰ ਸੂਬੇ ਦੇ ਮੁੱਖ ਮੰਤਰੀ ਨੇ ਵਕੀਲ ਹੀ ਬਣਨਾ ਹੁੰਦਾ ਜਾਂ ਮਤਲਬ ਜਾ ਕੇ ਜਿਰ੍ਹਾ ਹੀ ਕਰਨੀ ਹੁੰਦੀ ਹੈ। ਪਰ ਸਵਾਲ ਇਹ ਹੈ ਕਿ ਸੂਬੇ ਦੇ ਹੱਕਾਂ ਲਈ ਖੜਦੇ ਕਿਵੇਂ ਹੈ। ਮਮਤਾ ਬੈਨਰਜੀ ਦੇ ਹਵਾਲੇ ਨਾਲ ਆਪਾਂ ਪੰਜਾਬ ਦੇ ਨਜ਼ਰੀਏ ਤੋਂ ਵੀ ਦੇਖ ਸਕਦੇ ਹਾਂ ਜੀ ਕਿ ਕੇਂਦਰ ਦੇ ਫੈਸਲਿਆਂ ਦੇ ਖਿਲਾਫ ਸਾਡੀਆਂ ਸਿਆਸੀ ਧਿਰਾਂ ਕਿਵੇਂ ਲੜਦੀਆਂ ਤੇ ਮਮਤਾ ਕਿਵੇਂ ਲੜਦੀ ਹੈ, ਕਿ ਕੱਲ੍ਹ ਦੇ ਉਸ ਘਟਨਾਕ੍ਰਮ ਨੂੰ ਆਪਸ ਤੁਲਨਾਤਮਕ ਤੌਰ ਤੇ ਦੇਖਿਆ ਜਾ ਸਕਦਾ?
ਸਭ ਤੋਂ ਬੜੀ ਗੱਲ ਪਹਿਲਾਂ ਇਹ ਹੈ ਕਿ ਜਿਹੜੀ ਇੱਕ ਦੇਸ਼ ਭਰ ਦੇ ਵਿੱਚ ਮੁਹਿੰਮ ਚੱਲਦੀ ਹੈ ਵੋਟ ਚੋਰੀ ਦੀ, ਔਰ ਬਿਹਾਰ ਦੀ ਚੋਣ 'ਚ ਮੇਜਰ ਮੁੱਦੇ ਦੇ ਤੌਰ ਤੇ ਆਪੋਜੀਸ਼ਨ ਨੇ ਉਭਾਰਿਆ, ਉਹ ਇੱਕ ਅਲੱਗ ਗੱਲ ਹੁੰਦੀ ਹੈ ਕਿ ਲੋਕਾਂ ਨੇ ਉਹਨੂੰ ਕਿੰਨਾ ਰਿਸੀਵ ਕੀਤਾ ਕਿੰਨਾ ਨਹੀਂ ਕੀਤਾ, ਪਰ ਬਹੁਤ ਵੱਡੀਆਂ ਪਾਰਟੀਆਂ ਜਿਹੜੀਆਂ ਨੇ ਉਹ ਲਗਾਤਾਰ ਦੋਸ਼ ਲਾਉਂਦੀਆਂ ਆ ਰਹੀਆਂ ਨੇ ਕਿ ਇੱਥੇ ਵੋਟਾਂ ਨਾਲ ਛੇੜਛਾੜ ਹੁੰਦੀ ਹੈ। ਔਰ ਇਹ ਜਿਹੜਾ ਖਾਸ ਤੌਰ ਤੇ ਜਿਹੜਾ ਐਸ I R ਹੈ, ਜਿਹੜਾ ਇੰਟੈਂਸਿਵ ਰਿਵੀਜ਼ਨ ਦਾ ਮਾਮਲਾ ਸਪੈਸ਼ਲ ਤੌਰ ਦੇ ਉੱਤੇ ਕੀਤਾ ਜਾ ਰਿਹਾ, ਇਹਦੇ 'ਚ ਜਿਸ ਢੰਗ ਨਾਲ ਵੋਟਾਂ, ਇਹ ਤੋਂ ਪਹਿਲਾਂ RAHUL GANDHI ਨੇ ਕਈ ਵਾਰ ਪ੍ਰੈਜੈਂਟੇਸ਼ਨਾਂ ਦਿੱਤੀਆਂ, ਫਿਰ ਇਹਨਾਂ ਨੇ ਮੁਹਿੰਮ ਯਾਤਰਾਵਾਂ ਕੱਢੀਆਂ, ਮੁਹਿੰਮਾਂ ਵੀ ਚਲਾਈਆਂ। ਹੁਣ ਜੇ ਇਸ ਲੈਵਲ ਦੇ ਉੱਤੇ ਗੱਲ ਹੋ ਰਹੀ ਹੈ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨੂੰ ਸੰਤੁਸ਼ਟ ਕੀਤਾ ਜਾਂਦਾ ਜਾਂ ਤਾਂ ਆਪੋਜੀਸ਼ਨ ਜਾਂ ਅੱਗੇ ਕੋਈ ਕਾਰਵਾਈ ਕੀਤੀ ਜਾਂਦੀ। ਇਲੈਕਸ਼ਨ ਕਮਿਸ਼ਨ ਖੜਦਾ ਪੋਲੀਟੀਕਲ ਸੰਸਥਾ ਦੀ ਤਰ੍ਹਾਂ ਸਟੈਂਡ ਲੈ ਕੇ। ਪਹਿਲਾਂ RAHUL GANDHI ਨੂੰ ਕਹਿੰਦਾ ਰਹੇ ਵੀ ਐਫੀਡੇਵਿਟ ਦਿਓ, ਕਦੇ ਕਿਸੇ ਹੋਰ ਮਾਮਲੇ 'ਚ ਕੁਝ ਕਰੋ, ਕਦੇ ਕੁਝ ਕਰੋ। ਔਰ ਬੀਜੇਪੀ ਇਸ ਮੁੱਦੇ ਦੇ ਉੱਤੇ ਪਾਰਲੀਮੈਂਟ 'ਚ ਬਹਿਸ ਕਰਾਉਣ ਲਈ ਤਿਆਰ ਨਹੀਂ, ਪਾਰਲੀਮੈਂਟ ਦੇ ਸੈਸ਼ਨ ਵੀ ਬਥੇਰੇ ਚਲੇ ਗਏ। ਔਰ ਮਮਤਾ ਬੈਨਰਜੀ ਨੇ ਵੀ ਆਪਣੇ ਵੱਲੋਂ ਪਹਿਲਾਂ ਉਹ ਕਹਿੰਦੇ ਮੈਂ ਛੇ ਚਿੱਠੀਆਂ ਲਿਖੀਆਂ ਨੇ, ਕਿਸੇ ਚਿੱਠੀ ਦਾ ਕੋਈ ਜਵਾਬ ਨਹੀਂ ਇਲੈਕਸ਼ਨ ਕਮਿਸ਼ਨ ਦੇ ਰਿਹਾ ਕਿ ਉਸ ਲੈਵਲ ਦੇ ਉੱਤੇ ਚਾਰ ਚਿੱਠੀਆਂ ਚਿੱਠੀਆਂ ਲਿਖੀਆਂ ਜਿਹੜੀਆਂ ਉਹ ਜਵਾਬ ਨਹੀਂ ਦੇ ਰਹੇ। ਤੇ ਜੇ ਕੋਈ ਜਵਾਬ ਇਲੈਕਸ਼ਨ ਕਮਿਸ਼ਨ, ਮਤਲਬ ਚੁਣੇ ਹੋਏ ਗਵਰਨਮੈਂਟ ਨੂੰ ਚੀਫ ਮਿਨਿਸਟਰ ਕੋਈ ਚਿੱਠੀਆਂ ਲਿਖ ਰਿਹਾ ਹੈ, ਉਹਨੂੰ ਤੁਸੀਂ ਜਵਾਬ ਤੱਕ ਨਹੀਂ ਦੇ ਰਹੇ, ਤਾਂ ਤੁਹਾਡੀ ਜਵਾਬਦੇਹੀ ਫਿਰ ਕੀ ਹੈ? ਕਿਵੇਂ ਮੰਨਿਆ ਜਾਏ ਕਿ ਰੈਫਰੀ ਜਿਹੜਾ ਉਹ ਬਿਲਕੁਲ ਹੀ ਸਾਫ਼ ਹੈ ਜਾਂ ਬਾਕੀ ਹੈ?
ਤੇ ਦੂਜੀ ਗੱਲ ਫਿਰ ਉਹਨੇ ਨਾ ਕੇਵਲ ਪਟਨੇ ਦੇ ਵਿੱਚ ਇਹ ਗੱਲਾਂ ਕੀਤੀਆਂ, ਨਾ ਉੱਥੇ ਕਲਕੱਤੇ ਦੇ ਵਿੱਚ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਬਲਕਿ ਦਿੱਲੀ ਪ੍ਰੈਸ ਕਲੱਬ ਆ ਕੇ ਫਿਰ ਉਹਨਾਂ ਨੇ ਮਮਤਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਉਹਦੀ ਪ੍ਰੈਸ ਕਾਨਫਰੰਸ ਵੀ ਕਿਸੇ ਬਹੁਤ ਵੱਡੇ ਜਿਹੜੇ ਮੀਡੀਆ, ਜਿਹਨੂੰ ਗੋਦੀ ਮੀਡੀਆ ਵੀ ਕਿਹਾ ਜਾਂਦਾ, ਕਿਸੇ ਨੇ ਬਹੁਤਾ ਨੋਟਿਸ ਨਹੀਂ ਲਿਆ।
ਹੂੰ ਹੂੰ ਹੂੰ
ਉਹਦੇ 'ਚ ਵੀ ਜਿਹੜਾ ਬਹੁਤ ਫਿਰ ਪ੍ਰਵੋਕ ਵੀ ਹੋ ਗਏ ਮਮਤਾ ਬੈਨਰਜੀ। ਪ੍ਰਵੋਕੇਸ਼ਨ ਚ ਉਹਨੇ ਇੱਕ ਸਟੇਟਮੈਂਟ ਦਿੱਤੀ ਕਿ ਇਲੈਕਸ਼ਨ ਕਮਿਸ਼ਨ ਬੀਜੇਪੀ ਦਾ ਦਲਾਲ ਹੈ, ਕੇਂਦਰ ਸਰਕਾਰ ਦਾ ਦਲਾਲ ਹੈ, ਇਹ ਸਾਰਾ ਕੁਝ ਹੈ। ਇਸੇ ਦੌਰਾਨ ਦੋ ਤਿੰਨ ਦਿਨ ਦੇ ਦਿੱਲੀ ਰਹਿਣ ਦੇ ਦੌਰਾਨ ਹੀ ਉਹਨੇ ਸੁਪਰੀਮ ਕੋਰਟ ਨੂੰ ਲਿਖਿਆ ਇੱਕ, ਮਤਲਬ ਇਜਾਜ਼ਤ ਮੰਗੀ ਕਿ ਮੈਂ ਆਪ ਖੁਦ ਆਪਣਾ ਕੇਸ ਪ੍ਰੈਜ਼ੈਂਟ ਕਰਨਾ ਚਾਹੁੰਦੀ ਹਾਂ, ਤੇ ਸੁਪਰੀਮ ਕੋਰਟ ਨੇ ਇਜਾਜ਼ਤ ਦਿੱਤੀ। ਤੇ ਮਮਤਾ ਬੈਨਰਜੀ ਨੇ ਬਾਰਾਂ ਤੇਰਾਂ ਮਿੰਟ ਦੇ ਵਿੱਚ ਹੀ, ਉਹਨਾਂ ਦੇ ਐ ਨਹੀਂ ਕਿ ਵਕੀਲ ਨਹੀਂ, ਸੁਪਰੀਮ ਕੋਰਟ ਦੇ ਵੱਡੇ ਵਕੀਲ ਵੀ ਉਹਦੇ ਨਾਲ ਸੀਗੇ ਸਾਰੇ ਜਿਹੜੇ ਉਹਨਾਂ ਦਾ ਕੇਸ ਪੁੱਟ ਕਰ ਰਹੇ ਨੇ, ਪਰ ਕਿਉਂਕਿ ਇੱਕ ਪੋਲੀਟੀਕਲ ਬੰਦਾ ਮਾਈਂਡਸੈਟ ਦੇ ਤੌਰ ਤੇ ਜੋ ਉਹਨੂੰ ਜੱਚਦਾ ਉਹ ਸ਼ਾਇਦ ਲੀਗਲ ਤੋਂ ਵੀ ਜ਼ਿਆਦਾ ਕਈ ਵਾਰ ਅਸਰ ਉਸ ਰੈਟ ਤੇ ਪਾਉਂਦਾ। ਹਾਲਾਂਕਿ ਮੈਂ ਮਮਤਾ ਬੈਨਰਜੀ ਖੁਦ ਵੀ ਵਕੀਲ ਨੇ, ਵਕਾਲਤ ਕੀਤੀ ਹੈ ਤੇ ਉਹ ਤਾਂ ਕੋਈ ਗੱਲ ਨਹੀਂ ਹੈ, ਪਰ ਜੋ ਉਹਨਾਂ ਨੇ ਦੱਸਿਆ ਤਾਂ ਸੁਪਰੀਮ ਕੋਰਟ ਦੇ ਵਿੱਚ ਚੀਫ ਜਸਟਿਸ ਬੜੇ ਹੈਰਾਨ ਹੋਏ, ਕਹਿੰਦੇ ਵੀ ਅੱਛਾ ਇਹ ਗੱਲਾਂ ਵੀ ਹੋਈਆਂ। ਉਹਨੇ ਦੱਸਿਆ ਵੀ ਜਿਹੜਾ ਕਲਚਰ ਹੁੰਦਾ ਉਹਦੇ ਚ ਕਿਵੇਂ ਵਖਰੇਵੇਂ ਹੋ ਗਏ, ਕਿਵੇਂ ਬੱਲੇ ਇੱਥੇ ਪ੍ਰੈਸ ਕਲੱਬ 'ਚ ਵੀ ਉਹਨੇ ਕਿੰਨੇ ਹੀ ਬੰਦੇ ਪੇਸ਼ ਕੀਤੇ ਸੀ ਵੀ ਆਹ ਬੰਦੇ ਤੁਹਾਡੇ ਕੋਲ ਖੜੇ ਨੇ, ਇਹਨਾਂ ਨੂੰ ਮਰੇ ਦਿਖਾ ਕੇ ਵੋਟਾਂ ਕੱਟ ਦਿੱਤੀਆਂ ਨੇ, ਬਾਕੀ ਜਗ੍ਹਾ ਇਹ ਹੈ। ਮਮਤਾ ਬੈਨਰਜੀ ਨੇ ਜਿਹੜਾ ਇਹ ਜੋੜਿਆ ਕਿ ਜਿਹੜਾ ਅੰਗਰੇਜ਼ੀ ਦਾ ਨਾਂ ਹੈ ਤੇ ਹਿੰਦੀ ਦਾ, ਬੰਗਾਲੀ ਦਾ ਨਾਂ ਹੈ, ਬੰਗਲਾ ਨਾਂ ਹੈ ਤੇ ਨਾਨ ਬੰਗਲਾ ਭਾਸ਼ਾ 'ਚ ਕਿਹਾ ਜਾਂਦਾ, ਜਿਵੇਂ ਉਹ ਕਹਿੰਦੇ ਨੇ ਵੀ ਕੋਈ ਚੈਟਰਜੀ ਹੈ, ਬੈਨਰਜੀ, ਚੈਟਰਜੀ, ਉਪਾਧਿਆਇ, ਉਸ ਲੈਵਲ ਦੇ ਉੱਤੇ ਚੀਜ਼ਾਂ ਨੇ। ਸਾਡੇ ਕਹਿੰਦੇ ਉਹ ਬੋਲੀ ਦੇ ਵਿੱਚ, ਜ਼ੁਬਾਨ ਦੇ ਵਿੱਚ ਇਹ ਚੀਜ਼ਾਂ ਬਦਲ ਜਾਂਦੀਆਂ। ਜਦੋਂ ਬਦਲੀ ਹੈ, ਕੰਪਿਊਟਰ ਨਾਲ ਤੁਸੀਂ ਕਰ ਰਹੇ ਹੋ, ਉਹ ਇੱਕ ਹਿੱਸਾ ਦੇਖ ਕੇ ਪਿਛਲਾ ਕਿਤਾ ਬਦਲ ਗਿਆ ਤੇ ਉਹ ਉਹ ਕੱਟ ਦਿੰਦਾ ਵੋਟ ਉਸੇ ਤਰੀਕੇ ਦੇ ਨਾਲ। ਤੇ ਜਿਹੜੀਆਂ ਵੋਟਾਂ ਕੱਟੀਆਂ ਜਾਂਦੀਆਂ ਨੇ, ਜਿਹੜੇ ਪ੍ਰੋਨਾਂਸੀਏਸ਼ਨ ਦੇ ਆਧਾਰ ਤੇ, ਘੱਟੋ ਘੱਟ ਕਲਚਰ ਦੇ ਆਧਾਰ ਤੇ, ਵੱਖ-ਵੱਖ ਤਰੀਕਿਆਂ ਦੇ ਆਧਾਰ ਤੇ ਜਿਹੜੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ ਲਗਾਤਾਰ, ਇਹ ਗਲਤ। ਤਾਂ ਇਲੈਕਸ਼ਨ ਕਮਿਸ਼ਨ ਨੇ ਇਹ ਮੰਨੀ ਗੱਲ ਇਸ ਰੂਪ ਦੇ ਵਿੱਚ ਕਿ ਹਾਂ, ਇਹ ਬਿਲਕੁਲ ਬਹੁਤ ਵੱਡਾ ਮੁੱਦਾ ਹੈ। ਅਠਵੰਜਾ ਲੱਖ ਵੋਟ ਉੱਥੇ ਕੱਟੀ ਗਈ ਹੈ, ਜਿਹਦੀ ਗੱਲ ਕਰ ਰਹੇ ਹੈ ਮਮਤਾ ਬੈਨਰਜੀ। ਤੇ ਉਸ ਮਾਮਲੇ ਦੇ ਵਿੱਚ ਹੁਣ ਨੋਟਿਸ ਦਿੱਤਾ ਹੈ ਇਹਨੂੰ ਇਲੈਕਸ਼ਨ ਕਮਿਸ਼ਨ ਨੂੰ ਨਵੇਂ ਸਿਰਿਓਂ ਸੁਪਰੀਮ ਕੋਰਟ ਨੇ, ਔਰ ਅਗਲੀ ਡੇਟ ਦੇ ਉੱਤੇ ਇਸ ਤੇ ਸਪੈਸ਼ਲ ਗੱਲ ਹੋਣੀ ਹੈ। ਇਹ ਤਾਂ ਇੱਕ ਤਾਂ ਇੰਪੈਕਟ ਇਹ ਹੈ।
ਕਿ ਜਦੋਂ ਚੀਫ ਮਿਨਿਸਟਰ ਡਾਕੂਮੈਂਟਸ ਨਾਲ, ਤੱਥਾਂ ਤੱਥਾਂ ਨਾਲ ਲੈਸ ਹੋ ਕੇ ਆਪਣੀ ਗੱਲ ਰੱਖਦਾ ਤੇ ਆਰਗੂਮੈਂਟ ਕਰਦਾ ਤਾਂ ਉਹਦਾ ਅਸਰ ਹੁੰਦਾ ਹੈ, ਜਿਹ ਜਿਸ ਲੈਵਲ ਦਾ ਉਹ ਦਿਖਾਈ ਦਿੰਦਾ। ਐ ਨਹੀਂ ਮੂੰਹ ਚੋਂ ਜੋ ਮਰਜ਼ੀ ਨਿਕਲ ਗਿਆ, ਇੱਧਰ ਉੱਧਰ ਤਿਆਰੀ ਨਾ ਕਰਕੇ ਆਓ। ਜੇ ਤੁਹਾਨੂੰ ਕਿਹਾ ਗਿਆ ਕਿ ਬਾਰਾਂ ਮਿੰਟ 'ਚ ਗੱਲ ਕਹਿ ਦਿਓ, ਤੁਸੀਂ ਬਾਰਾਂ ਤੇਰਾਂ ਮਿੰਟਾਂ 'ਚ ਕਿੰਨਾ ਸੋਲਿਡ ਤਰੀਕੇ ਨਾਲ ਆਪਣੇ ਪੁਆਇੰਟ ਰੱਖਦੇ ਹੋ ਤੇ ਆਪਣੀ ਗੱਲ ਕਹਿ ਰਹੇ ਹੋ। ਇਹ ਕਾਬਲੀਅਤ ਦਾ ਵੀ ਕੁਐਸਚਨ ਹੁੰਦਾ ਹੈ ਜਿਸ ਢੰਗ ਦੇ ਨਾਲ। ਔਰ ਬਿਨਾਂ ਸ਼ੱਕ ਬੰਗਾਲੀ ਮੈਂਬਰ ਪਾਰਲੀਮੈਂਟ ਵੀ ਜਿਹੜੇ, ਚਾਹੇ ਮਹੂਆ ਬੋਲਦੀ ਹੈ, ਚਾਹੇ ਡਿਫਰੈਂਟ ਟਾਈਪ ਦੇ ਲੋਕ ਬੋਲਦੇ ਨੇ, ਲੋਕ ਉਹਨਾਂ ਨੂੰ ਸੁਣਦੇ ਨੇ ਜਿਸ ਲੈਵਲ ਦੀ ਤਿਆਰੀ ਕਰਕੇ ਆਇਆ ਜਾਂਦਾ। ਤਾਂ ਚੀਫ ਮਿਨਿਸਟਰ ਨੇ ਇੱਕ ਇਹ ਡੈਡੀਕੇਸ਼ਨ ਦਿਖਾਈ ਹੈ ਕਿ ਉਹ ਬੁਰੇ ਦੇ ਬਾਹਰ ਤੱਕ ਜਾਣਗੇ, ਲੜਾਈ ਲੜਨਗੇ। ਮਤਲਬ ਬਹੁਤ ਸਿੱਧਾ ਬੰਗਾਲ ਦੇ ਵਿੱਚ ਬੀਜੇਪੀ ਆਏ ਨਹੀਂ ਆ ਸਕਦੀ। ਅਸੀਂ ਹਰ ਲੜਾਈ ਔਰ ਸਟਰੀਟ ਦੇ ਵਿੱਚ ਵੀ ਲਗਾਤਾਰ ਉਸ ਚੀਫ ਮਿਨਿਸਟਰ ਨੇ ਚੀਫ ਮਿਨਿਸਟਰ ਹੁੰਦੇ ਹੋਏ ਕਿੰਨੀਆਂ ਹੀ ਮੁਜ਼ਾਹਰਿਆਂ ਦੀ ਅਗਵਾਈ ਕੀਤੀ ਹੈ। ਤੇ ਦੂਜੀ ਗੱਲ, ਉਹ ਤੋਂ ਬਾਅਦ ਜੇ ਗਵਰਨਮੈਂਟ ਦੀਆਂ ਏਜੰਸੀ ਆਉਂਦੀਆਂ ਨੇ ਗਵਰਨਮੈਂਟ ਆਫ ਇੰਡੀਆ ਦੀਆਂ, ਉਹਦੇ ਨਾਲ ਵੀ ਟੱਕਰ ਲਈ ਹੈ ਕਿ ਨਹੀਂ, ਤੁਸੀਂ ਇਹ ਨਹੀਂ ਕਰ ਸਕਦੇ, ਗੈਰ ਕਾਨੂੰਨੀ ਹੈ। ਇਸ ਤਰ੍ਹਾਂ ਉਹ ਇੱਕ ਦ੍ਰਿੜਤਾ ਦੀ ਗੱਲ ਤਾਂ ਦਿਖਾਈ ਦੇ ਰਹੀ, ਤੇ ਬਾਕੀ ਜਗ੍ਹਾ ਬਾਕੀ ਸਟੇਟਾਂ 'ਚ ਜਿਹੜੀ ਦ੍ਰਿੜਤਾ ਦੀ ਗੱਲ ਹੈ ਜਾਂ ਸਾਡੇ ਜਾਂ ਹੋਰ, ਉਸ ਲੈਵਲ ਦੀ ਦ੍ਰਿੜਤਾ ਦੀ ਗੱਲ ਤਾਂ ਨਜ਼ਰ ਆਉਂਦੀ ਨਹੀਂ। ਦ੍ਰਿੜਤਾ ਕੀ, ਸਾਡੇ ਕੋਲ ਤਾਂ ਪਹਿਲਾਂ ਚਾਹੇ ਹੜ੍ਹਾਂ ਦਾ ਮਾਮਲਾ ਸੀ, ਚਾਹੇ ਕਿਸੇ ਹੋਰ ਦਾ, ਡਾਕੂਮੈਂਟੇਸ਼ਨ ਹੀ ਨਹੀਂ ਹੁੰਦੀ। ਜਿਹੜੀ ਡਾਕੂਮੈਂਟੇਸ਼ਨ ਨਹੀਂ ਹੁੰਦੀ, ਉੱਥੇ ਤੁਸੀਂ ਫਿਰ ਜਾ ਕੇ ਜੋ ਵੀ ਮਰਜ਼ੀ ਕਹਿ ਕੇ ਆ ਜਾਂਦੇ ਹੋ ਇੱਧਰ ਉੱਧਰ ਦਾ, ਉਹ ਸਗੋਂ ਉਲਟਾ ਪੈ ਜਾਂਦਾ ਬੜੀ ਵਾਰ। ਪਹਿਲੀ ਗੱਲ ਉਹਨਾਂ ਚੀਜ਼ਾਂ ਤੇ ਤੁਹਾਡਾ ਕੰਟਰੋਲ, ਤੁਹਾਡਾ ਦੇਖ ਕੇ। ਸਾਡਾ ਤਾਂ ਚੀਫ ਮਿਨਿਸਟਰ ਇਹ ਕਹਿੰਦਾ ਮੈਂ ਤਾਂ ਲਿਖ ਕੇ ਨਹੀਂ ਬੋਲਦਾ ਹੁੰਦਾ। ਬਹੁਤ ਸਾਰੇ ਤੱਥ ਹੁੰਦੇ ਨੇ, ਫਿਗਰ ਫੈਕਟ ਹੁੰਦੇ ਨੇ, ਜਿਹੜੇ ਲਿਖ ਕੇ ਰੱਖਣੇ ਬੜੇ ਜ਼ਰੂਰੀ ਹੁੰਦੇ ਨੇ, ਖਾਸ ਤੌਰ ਤੇ ਜਦੋਂ ਸੰਵਿਧਾਨਕ ਮੰਚਾਂ ਤੇ ਤੁਸੀਂ ਜਾਂਦੇ ਹੋ ਜਾਂ ਸੀਰੀਅਸ ਨੈਗੋਸ਼ੀਏਸ਼ਨ 'ਚ ਜਾਂਦੇ ਹੋ, ਤਾਂ ਉੱਥੇ ਬਹੁਤ ਜ਼ਰੂਰਤ ਹੁੰਦੀ ਆ ਉਹਨਾਂ ਚੀਜ਼ਾਂ ਦੀ। ਖੈਰ, ਬਾਕੀ ਜੋ ਮਰਜ਼ੀ ਹੈ, ਪਹਿਲਾਂ ਵੀ ਮਮਤਾ ਲਗਾਤਾਰ ਜਿੱਤੀ ਵੀ ਇਸੇ ਧੜੱਲੇ ਕਰਕੇ ਹੈ, ਤੇ ਹੁਣ ਵੀ ਉਹਦੇ ਤੋਂ ਇਹ ਸਿੱਖਿਆ ਤਾਂ ਲੈਣੀ ਆ ਨਾ ਕਿ ਬਹੁਤ ਸਾਰੇ ਉਹ ਵੀ ਮਮਤਾ ਬੈਨਰਜੀ ਦੇ ਰਾਜ ਦੇ ਵਿੱਚ ਵੀ ਬਹੁਤ ਸਾਰੇ ਵਾਧੇ ਹੋਏ ਨੇ, ਬਹੁਤ ਸਾਰੇ ਲੋਕਾਂ ਦੇ ਖਿਲਾਫ ਗੱਲ ਹੋ ਜਾਂਦੀ ਹੈ, ਇੱਧਰ ਉੱਧਰ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ, ਪਰ ਜਿਹੜੀ ਇਹ ਚੀਜ਼ ਹੈ ਕਿ ਆਪਣੇ ਸਟੇਟ ਦੇ ਲਈ ਖੜਨਾ ਤੇ ਉਸ ਲੈਵਲ ਦੇ ਉੱਤੇ ਜਾ ਕੇ ਗੱਲ ਕਰਨੀ, ਕੱਲੀ ਇਹ ਨਹੀਂ ਵੀ ਚਲੋ ਜੀ ਹੁਣ ਵਕੀਲ ਚਲੇ ਗਏ ਜਾਂ ਕੋਈ ਹੋਰ, ਲਾਸਟ ਤੱਕ ਜੋ ਵੀ ਆਪਸ਼ਨਾਂ ਨੇ ਉਹਨਾਂ ਨੂੰ ਤਲਾਸ਼ ਕਰਨਾ, ਸਾਰੀਆਂ ਆਪਸ਼ਨਾਂ ਨੂੰ ਪੂਰੀ ਤਰ੍ਹਾਂ ਵਰਤ ਕੇ ਮਤਲਬ ਫਾਈਟ ਕਰਨਾ, ਇਹ ਗੱਲ ਤਾਂ ਸਿੱਖਣ ਵਾਲੀ ਹੈਗੀ ਹੈ ਪੋਲੀਟੀਸ਼ੀਅਨ ਨੂੰ, ਜਿਹੜੇ ਵੀ ਪੋਲੀਟੀਸ਼ੀਅਨ ਇਹ ਸਮਝਦੇ ਨੇ ਕਿ ਅਸੀਂ ਵੀ ਕੋਈ ਰੋਲ ਪਲੇ ਕਰਨਾ।
ਬਿਲਕੁਲ, ਸਵਾਲ ਇਹੀ ਹੈ ਕਿ ਜਿੱਥੋਂ ਚੰਗੀ ਚੀਜ਼ ਸਿੱਖਣ ਨੂੰ ਮਿਲੇ ਸਿੱਖ ਲੈਣੀ ਚਾਹੀਦੀ, ਪਰ ਸਾਡਾ ਸਿਆਸਤਦਾਨ ਅੱਜ ਕੱਲ੍ਹ ਸਿੱਖਣਾ ਹੀ ਨਹੀਂ ਚਾਹੁੰਦਾ, ਕਹਿੰਦਾ ਮੈਨੂੰ ਸਾਰਾ ਕੁਝ ਪਤਾ ਹੈ। ਮਸਲਾ ਹੀ ਇਹੀ ਹੈ। ਬਹੁਤ ਸ਼ੁਕਰੀਆ ਸਰਦਾਰ ਹਮੀਰ ਸਿੰਘ ਜੀ, ਸਾਰੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।